ਸੋ ਜਾਨਵਰ ਦਾ ਇਹ ਹਾਲਾਤ ਦੇਖ ਕੇ ਬਹੁਤ ਦੁੱਖ ਵੀ ਲੱਗਦਾ ਆ, ਪਰ Nature ਹੈ ਦੋਸਤੋ, ਆਪਾਂ Nature ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰ ਸਕਦੇ, ਉਹਨੇ ਆਪਣੇ ਹਿਸਾਬ ਨਾਲ ਹੀ ਚੱਲਣਾ ਹੁੰਦਾ।
ਸੋ ਆਪਣਾ ਸਾਥੀ ਪ੍ਰੋਸਪਰ ਜਿਹੜਾ ਆ, ਉਹ ਤੁਹਾਨੂੰ ਚੱਕ ਕੇ ਦਿਖਾਊਗਾ। ਹੁਣ ਆਪਾਂ ਤੁਹਾਨੂੰ ਲਾਗਿਓਂ ਦਿਖਾਉਨੇ ਆ, ਹੋ ਸਕਦਾ ਕਿਸੇ ਨੇ ਨਾ ਦੇਖਿਆ ਹੋਵੇ। ਸੋ ਇਹ Nature ਆ ਦੋਸਤੋ, Nature ਦੇ ਵਿੱਚ ਕੁਝ ਵੀ ਹੋ ਸਕਦਾ ਆ। ਤੁਸੀਂ ਦੇਖ ਸਕਦੇ ਆ ਤਾਜ਼ਾ ਤਾਜ਼ਾ ਜਿਹੜਾ ਇਹਦਾ ਸ਼ਿਕਾਰ ਕੀਤਾ ਆ। ਸਾਨੂੰ ਵੀ ਉਦੋਂ ਪਤਾ ਲੱਗਾ ਜਦੋਂ ਅਸੀਂ ਗਿੱਦਾਂ ਦੇਖੀਆਂ ਇਹਦੇ ਆਲੇ ਦੁਆਲੇ, ਤੇ ਜਦੋਂ ਅਸੀਂ ਆਏ ਉਹ ਗਿੱਦਾਂ ਜਿਹੜੀਆਂ ਉੱਡ ਕੇ ਲੈਪੜ ਵੱਲੋਂ ਮਾਰ ਕੇ ਜਿਹੜਾ ਆ ਇਹਨੂੰ ਖਾਧਾ ਗਿਆ ਆ। ਤੁਸੀਂ ਦੇਖ ਸਕਦੇ ਹੋ ਰੀਸੈਂਟਲੀ, ਮੈਂ ਕਿਉਂ ਕਹਿ ਰਿਹਾ ਵੀ ਬਿਲਕੁਲ ਤਾਜ਼ਾ ਆ, ਕਿਉਂਕਿ ਇੱਥੇ ਹੋ ਵੀ ਸਕਦਾ ਹੈ, ਠੀਕ ਹੈ ਨਾ। ਸੋ ਤੁਸੀਂ ਦੇਖ ਰਹੇ ਆ ਬਿਲਕੁਲ ਤਾਜ਼ਾ ਆ, ਬਿਲਕੁਲ ਇੱਕ ਜਾਂ ਦੋ ਦਿਨ ਪੁਰਾਣਾ। ਤੁਸੀਂ ਦੇਖ ਰਹੇ ਆ ਜਿਹੜਾ ਨਿਆ ਇਹ, ਜਿਹਨੂੰ ਆਪਾਂ ਸਾਂਬਰ ਵੀ ਕਹਿ ਦਿੰਦੇ ਹੈ, ਸਾਂਬਰ ਵੀ ਕਹਿ ਦਿੰਦਾ ਇਹਨੂੰ, ਸਾਂਬਰ।
ਹਾਂ, ਸਾਂਬਰ।
ਸੋ ਤੁਸੀਂ ਹੱਡੀਆਂ ਦੇਖ ਸਕਦੇ ਇਹਦੀਆਂ, ਬੋਨਸ ਤੁਸੀਂ ਦੇਖ ਸਕਦੇ ਆ, ਬਿਲਕੁਲ ਤਾਜ਼ੀਆਂ ਆ ਹੱਡੀਆਂ ਜਿਹੜੀਆਂ ਇਹਦੀਆਂ। ਸੋ ਦੋਸਤੋ, ਇਸ ਕਰਕੇ ਜਦੋਂ ਵੀ ਤੁਸੀਂ ਆਉਣਾ ਆ, ਪੂਰਾ ਡੇਂਜਰਸ ਇਲਾਕਾ ਆ, ਪੂਰੇ ਧਿਆਨ ਦੇ ਨਾਲ ਆਉਣਾ ਤੇ ਇਕੱਲਿਆਂ ਨੇ ਨਹੀਂ ਆਉਣਾ। ਸੋ ਤੁਸੀਂ ਦੇਖੋ ਦੋਸਤੋ, ਅਸੀਂ ਬਜ਼ੁਰਗਾਂ ਦੀ ਜਿਹੜੀ ਉਹ ਕੁੱਲੀ, ਉਹ ਜਿਹੜੀ ਗੁਫਾ ਆ, ਉਧਰ ਨੂੰ ਜਾ ਰਹੇ ਸੀਗੇ ਤਾਂ ਰਸਤੇ ਦੇ ਵਿੱਚ ਸਾਨੂੰ ਆ ਜਾਨਵਰ ਦੀਆਂ ਹੱਡੀਆਂ ਮਿਲੀਆਂ ਦੋਸਤੋ, ਜਿੱਥੋਂ ਪਤਾ ਲੱਗਦਾ ਆ ਵੀ ਇੱਥੇ ਜਿਹੜੇ ਖਤਰਨਾਕ ਜਿਹੜੇ ਜਾਨਵਰ ਆ ਉਹ ਇੱਥੇ ਹੈਗੇ ਆ। ਪੂਰੀਆਂ ਜਿਹੜੀਆਂ ਹੱਡੀਆਂ ਪੂਰੇ ਦਾ ਪੂਰਾ ਜਾਂ ਮੱਝ ਜਾਂ ਸਾਂਭਰ ਜਾਂ ਕੁਛ ਹੋ ਸਕਦਾ ਆ। ਤੁਹਾਨੂੰ ਦੱਸਿਆ ਆ ਵੀ ਆਹ ਜਿਹੜੇ ਨਿਸ਼ਾਨ ਆ ਇਹ ਲੈਪੜ ਦੇ ਨਿਸ਼ਾਨ ਆ। ਸੋ ਤੁਸੀਂ ਧਿਆਨ ਨਾਲ ਆਉਣਾ ਜਦੋਂ ਵੀ ਆਉਣਾ, ਇਹ ਲੈਪੜ ਦੇ ਨਿਸ਼ਾਨ ਆ ਦੋਸਤੋ। ਨਹੀਂ, ਉਹ ਖੱਡ ਦੇ ਵਿੱਚ ਰਹਿੰਦੇ ਆ।
ਉਹ ਨਹੀਂ, ਉੱਥੇ ਰਹਿੰਦਾ ਵੀ ਇਹ ਪੀਲਾ ਕੋਟ।
ਕਿੱਥੇ?
ਪੀਲਾ ਕੋਟ।
ਪੀਲਾ ਕੋਟ?
ਹਾਂ।
ਪੀਲਾ ਕੋਟ।
ਆਹੋ, ਉਹ ਖੱਡ 'ਚ ਹੀ। ਖੱਡ 'ਚ ਆ ਗਿਆ, ਖੱਡ 'ਚ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਉਹਨਾਂ ਨੂੰ ਰਹਿੰਦਿਆਂ ਨੂੰ?
ਵੀ ਕਿਉਂ ਰਹਿੰਦਾ ਉੱਥੇ ਉਹ।
ਕਿੰਨੇ ਚਿਰ ਤੋਂ ਇਕੱਲੇ ਰਹਿੰਦੇ ਆ?
ਇਕੱਲਾ ਰਹਿੰਦਾ ਉਹ।
ਅੱਛਾ ਅੱਛਾ।
ਲੈਣੇ ਬਾਬੇ ਨਾਲ ਇਹਨਾਂ ਦੀ ਵੀ ਲੈ ਲੈਂਦੇ ਆ।
ਉਹ ਏਦਾਂ ਕਰ ਏਦਾਂ ਕਰੀ ਮੋਹਰੇ ਲੱਗੇ ਉਹ ਨਰਸਰੀ ਦੇ ਬੰਦੇ, ਉਹਨਾਂ ਨੂੰ ਮਾੜੀ ਜਿਹੀ ਪੁੱਛ ਲੈ।
ਹਾਂਜੀ ਹਾਂਜੀ,
ਉੱਥੋਂ ਨਰਸਰੀ ਮੋਹਰੇ ਆਈ ਨਾ, ਇੱਕ ਡਿਫੈਂਸ ਰੋਡ ਆਣਾ, ਮੋਹਰੇ ਕੁੱਡੀ ਜਿਹੀ ਪਾਈ ਹੋਇਆ, ਪੁੱਛ ਲੈ ਵੀ ਉਹ ਕਿੱਥੇ ਰਹਿੰਦਾ।
ਠੀਕ ਹੈ।
ਇਹ ਬਾਬਾ ਕਸ਼ਮੀਰ ਆਇਆ, ਇਹ ਕਦੋਂ ਆਉਂਦੇ ਆ?
ਇਹ ਆਉਂਦੇ ਆ ਸਿਆਲਾਂ ਸਿਆਲਾਂ ਨੂੰ ਤੇ ਗਰਮੀਆਂ ਨੂੰ ਚਲ ਜਾਂਦੇ ਆ।
ਅੱਛਾ ਅੱਛਾ ਅੱਛਾ, ਹੁਣ ਗਏ ਉਹ ਹਾਲ ਨਹੀਂ, ਅਸੀਂ ਦੇਖ ਕੇ ਆਏ ਸੀ।
ਆ ਜਾਂਦੇ ਆ ਕਦੇ ਕਦੇ, ਵੈਸੇ ਅੱਜ ਕੱਲ੍ਹ ਇੱਥੇ ਰਹਿੰਦੇ ਆ।
ਨਹੀਂ, ਤੁਸੀਂ ਤੁਸੀਂ Forest ਡਿਪਾਰਟਮੈਂਟ ਵਿੱਚ ਆ?
ਹਾਂਜੀ ਹਾਂਜੀ।
ਕਿੱਥੇ?
ਆਤੂ ਆ।
ਹਾਂ ਹਾਂਜੀ, ਕਸ਼ਮੀਰੀ, ਕਸ਼ਮੀਰ ਬਾਬਾ।
ਓਹੋ ਉਹ ਚੋਹੋ, ਉਹ ਵੀ ਤੁਸੀਂ ਸਿੱਧੇ ਚੱਲ ਜਾਓ ਹੁਣ,
ਹਾਂ, ਉਹਦੀ ਗੱਲ। ਹਾਂ ਹਾਂ, ਠੀਕ ਹੈ ਜੀ।
ਠੀਕ ਹੈ।
ਐਨ ਨੂੰ ਨੀ ਕਿਤੇ ਮੁੜਨਾ, ਸਿੱਧੇ ਜਾ ਕੇ ਨਾ, ਸਿੱਧੇ ਜਾ ਕੇ ਅੱਗੇ ਡਿਫੈਂਸ ਰੋਡ ਤੋਂ ਐਨ ਮੁੜ ਜਾਓ। ਡਿਫੈਂਸ ਰੋਡ ਤੋਂ ਅੱਗੇ ਜਾ ਕੇ ਫਿਰ ਚੌਕ ਟੱਪ ਕੇ ਅੱਗੇ ਚੌਂਕ ਆਣਾ, ਚੌਂਕ ਤੋਂ ਫਿਰ ਸਿੱਧੀ ਖੱਡ 'ਚ ਚੱਲ ਜਾਂਦੀ ਉਹ।
ਮਤਲਬ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਆਉਂਦਿਆਂ ਜਾਂਦਿਆਂ ਨੂੰ ਰਹਿੰਦਿਆਂ ਨੂੰ?
ਚਾਰ ਸਾਲ ਹੋ ਗਏ ਨੇ।
ਤੇ ਉਸ ਤੋਂ ਪਹਿਲਾਂ ਦੇ ਮਤਲਬ ਉਹ ਬਾਬਾ ਜੀ ਰਹਿ ਰਹੇ ਆ।
ਪਹਿਲੇ ਰਹਿੰਦਾ ਉੱਥੇ
ਤੇ ਜਿੱਦਾਂ ਮੈਂ ਅਸੀਂ ਸੁਣਿਆ ਵੀ ਉੱਥੇ ਬਾਬਾ ਜੀ ਗੁਫਾ ਦੇ ਵਿੱਚ ਰਹਿੰਦੇ ਆ, ਵਾਕਈ ਉੱਥੇ ਗੁਫਾ ਹੈਗੀ ਆ? ਠੀਕ ਆ, ਗੁਫਾ ਹੈਗੀ ਆ। ਤੇ ਰਸਤੇ ਬੜੀ ਹੈਰਾਨਗੀ ਵਾਲੀ ਗੱਲ ਹੈ ਕਿ ਕਿੱਦਾਂ।
ਉਹ ਦਰਖਤ ਦੇ ਉੱਪਰ, ਸਾਰੇ ਦਰਖਤ ਦੇ ਉੱਪਰ ਗੁਫਾ।
ਉੱਪਰ ਮਤਲਬ ਕੁਟੀਆ ਬਣਾਈ ਹੋਈ ਆ ਉਹਨਾਂ ਨੇ। ਚਲੋ ਦੋਸਤੋ, ਸਾਨੂੰ ਇਹ ਤਾਂ ਕਲੀਅਰ ਹੋ ਗਿਆ ਹੁਣ ਆ ਕੇ।
ਹਾਂ,
ਸੋ ਕਿੱਦਾਂ ਮਾਤਾ ਜੀ, ਕਿੱਦਾਂ ਫਿਰ ਜੰਗਲ 'ਚ ਤੁਸੀਂ ਇਕੱਲੇ ਰਹਿੰਦੇ ਆ, ਕਿੱਦਾਂ ਡਰ ਨਹੀਂ ਲੱਗਦਾ ਤੁਹਾਨੂੰ?
ਤੇ ਕਾਹਦਾ ਡਰ ਆ?
ਇਹ ਇਕੱਲੇ ਰਹਿੰਦੇ ਆ ਮਾਤਾ ਜੀ, ਇੰਨੇ ਦਲੇਰ ਆ। ਜਿੱਥੇ ਇੱਕ ਮੇਰੇ ਵਰਗੇ ਬੰਦੇ ਨੂੰ ਵੀ ਸ਼ਾਮ ਨੂੰ ਜੇ ਆਪਾਂ ਆਉਣਾ ਹੋਵੇ ਤਾਂ ਪੂਰਾ ਡਰ ਲੱਗਦਾ।
ਅਸੀਂ ਭਰਾਵਾ ਜੰਗਲਾਂ 'ਚ ਰਹੇ ਵਾਂ, ਸਾਡੇ ਮਾਪੇ ਜੰਗਲਾਂ 'ਚ ਆ ਨਾ।
ਅੱਛਾ, ਤੁਸੀਂ ਜੰਗਲਾਂ 'ਚ ਹੀ ਰਹੇ। ਉੱਭ ਗਿਆ ਆਪਣਾ ਮੋਟਰਸਾਈਕਲ, ਬਹੁਤ ਡੇਂਜਰਸ ਏਰੀਆ ਆ, ਧਿਆਨ ਰੱਖਣਾ ਜਦੋਂ ਵੀ ਆਉਣਾ ਨੈਕਸਟ ਟਾਈਮ। ਸੋ ਦੋਸਤੋ, ਹੁਣ ਆਪਾਂ ਆ ਗਏ ਆ ਅੱਗੇ। ਹੁਣ ਆਪਾਂ ਬਾਬਾ ਜੀ ਦੀ ਗੁਫਾ ਲੱਭ ਲੱਭ ਰਹੇ ਆ। ਤੁਹਾਨੂੰ ਆਪਾਂ ਉਹਨਾਂ ਦੀ ਹੱਟ ਤੇ ਉਹਨਾਂ ਦੀ ਜਿਹੜੀ ਦਰਖਤ ਤੇ ਹੱਟ ਬਣੀ ਤੇ ਥੱਲੇ ਬਣਾਈ, ਉਹ ਤਾਂ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਸ਼ੋਅ ਕਰ ਦਿੱਤੀ ਤੁਹਾਨੂੰ। ਹੁਣ ਆਪਾਂ ਉਹਨਾਂ ਦੀ ਜਿਹੜੀ ਗੁਫਾ ਆ ਉਹ ਲੱਭ ਰਹੇ ਆ। ਸੋ ਦੋਸਤੋ, ਆਪਾਂ ਆ ਗਏ ਆ ਜਿੱਥੇ ਆਉਣਾ ਸੀ, ਜਿੱਥੇ ਉਹ ਬਜ਼ੁਰਗ ਰਹਿੰਦੇ ਆ। ਉਹਨਾਂ ਦੀ ਆਪਾਂ ਜਿਹੜੀ ਗੁਫਾ ਆ, ਜਿਹੜੀ ਉਹਨਾਂ ਨੇ ਹੱਟ ਬਣਾਈ ਹੋਈ ਆ, ਇਦਾਂ ਦਾ ਦਰਵਾਜ਼ਾ ਦੇਖੋ ਲੱਕੜ ਦਾ, ਉਹਨਾਂ ਨੇ ਆਪ ਹੀ ਸਾਰਾ ਤਿਆਰ ਕੀਤਾ ਹੋਇਆ ਦੋਸਤੋ। ਸੋ ਅੰਦਰ ਆਪਾਂ ਚੱਲਦੇ ਆ, ਅੰਦਰ ਜਾ ਕੇ ਗੱਲਬਾਤ ਕਰਦੇ ਆ। ਸੋ ਦੋਸਤੋ, ਜਿਹੜੇ ਗਿੱਧ ਆ ਅੱਧੇ ਕੁ ਉੱਡ ਗਏ ਆ, ਤੁਹਾਨੂੰ ਜ਼ੂਮ ਕਰਕੇ ਮੈਂ ਦਿਖਾ ਰਿਹਾ। ਬਹੁਤ ਹੀ ਵੱਡਾ ਗਿੱਧ ਆ ਇਹ, ਆਮ ਗਿੱਧ ਨਾਲੋਂ ਬਹੁਤ ਵੱਡਾ ਆ। Welcome back to the channel ਦੋਸਤੋ, ਅੱਜ ਦੀ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਆ। ਜਿੱਦਾਂ ਕਿ ਤੁਸੀਂ ਦੇਖ ਹੀ ਰਹੇ ਆ ਵੀ ਮੈਂ ਜੰਗਲ ਦੇ ਵਿੱਚ ਆ। ਆਪਾਂ ਐਕਸਪਲੋਰ ਕਰ ਰਹੇ ਸੀ ਜੰਗਲ ਹੁਸ਼ਿਆਰਪੁਰ ਦੇ, ਕੋਈ ਨਵੀਂ ਲੋਕੇਸ਼ਨ ਲੱਭ ਰਹੇ ਸੀ ਸ਼ੂਟਿੰਗ ਕਰਨ ਵਾਸਤੇ। ਤੇ ਇੱਥੇ ਆਪਾਂ ਨੂੰ ਇੱਥੇ ਦੇ ਹੀ ਲੋਕਲ ਲੋਕਾਂ ਕੋਲੋਂ ਪਤਾ ਚੱਲਿਆ ਵੀ ਇੱਥੇ ਮਾਝੀ ਪਿੰਡ ਦੇ ਜੰਗਲਾਂ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਰਹਿ ਰਹੇ ਆ। ਸੋ ਮੈਂ ਸੋਚਿਆ ਕਿਉਂ ਨਾ ਉਹਨਾਂ ਦੀ ਵੀਡੀਓ ਬਣਾਈ ਜਾਵੇ ਕਿ ਵਾਕਈ ਇਹ ਗੱਲ ਸੱਚ ਆ ਵੀ ਇੱਕ ਬਜ਼ੁਰਗ, ਹੈਰਾਨਗੀ ਦੀ ਗੱਲ ਆ ਦੋਸਤੋ, ਸੰਘਣੇ ਜੰਗਲ ਦੇ ਵਿੱਚ ਇਕੱਲਾ ਹੀ ਇੰਨੇ ਸਾਲਾਂ ਤੋਂ ਰਹਿ ਰਿਹਾ ਆ। ਇਹ ਆਪਾਂ ਹੁਣ ਜਾ ਕੇ ਪਤਾ ਕਰਨਾ ਵੀ ਵਾਕਈ ਉਹ ਰਹਿ ਰਹੇ ਆ ਉੱਥੇ, ਕਿਉਂਕਿ ਸੰਘਣਾ ਜੰਗਲ ਆ, ਜੰਗਲੀ ਜਾਨਵਰ, ਸਾਂਬਰ, ਲੈਪੜ, ਸੂਰ ਵਗੈਰਾ ਤੇ ਹੋਰ ਵੀ ਕਈ ਤਰ੍ਹਾਂ ਦੇ ਜਾਨਵਰ ਜਿਹੜੇ ਆ ਇਹਨਾਂ ਜੰਗਲਾਂ ਦੇ ਵਿੱਚ ਪਾਏ ਜਾਂਦੇ ਆ। ਸੋ ਆਪਾਂ ਹੁਣ ਉੱਥੇ ਜਾਵਾਂਗੇ, ਇਹਦਾ ਸੱਚਾਈ ਦਾ ਪਤਾ ਕਰਾਂਗੇ ਵੀ ਵਾਕਈ ਉਹ ਉੱਥੇ ਰਹਿ ਰਹੇ ਆ ਜਾਂ ਨਹੀਂ। ਅਗਰ ਤੁਸੀਂ ਵੀ ਇੱਥੇ ਆਉਣਾ ਚਾਹੁੰਦੇ ਆ ਤਾਂ ਤੁਹਾਨੂੰ ਇਹਦੀ ਲੋਕੇਸ਼ਨ ਆਪਾਂ ਦੱਸ ਦਿੰਨੇ ਆ। ਜਹਾਨ ਖੇਲਾਂ ਤੋਂ ਨਾਰੀ ਪਿੰਡ ਤੇ ਨਾਰੀ ਤੋਂ ਜਿਹਨੂੰ ਮਰਜ਼ੀ ਪੁੱਛ ਕੇ ਤੁਸੀਂ ਮਾਝੀ ਪਿੰਡ ਆ ਸਕਦੇ ਆ। ਸੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਾਂ ਤੁਹਾਨੂੰ ਹੁਣ ਮਿਲਦੇ ਹਾਂ ਅੱਗੇ ਜਾ। ਜੰਗਲੀ ਏਰੀਆ ਆ ਗਿਆ ਦੋਸਤੋ, ਜੰਗਲੀ ਏਰੀਆ।
ਇਹੀ ਲੱਗਦਾ ਹੈ ਨਾ।
ਉਹਨੇ ਉੱਥੇ ਰਹਿੰਦਾ ਦੂਏ ਪੀਲਾ ਕੋਟ।
ਕਿੱਥੇ?
ਪੀਲਾ ਕੋਟ।
ਪੀਲਾ ਕੋਟ?
ਹਾਂ, ਉਹ ਖੱਡ 'ਚ ਹੀ, ਖੱਡ 'ਚ ਆ ਗਿਆ, ਖੱਡ 'ਚ
ਪੀਲਾ ਕੋਟ। ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਉਹਨਾਂ ਨੂੰ ਰਹਿੰਦਿਆਂ ਨੂੰ?
ਕੋਈ ਚੱਕਰ ਦਾ ਰਹਿੰਦਾ ਉੱਥੇ ਉਹ।
ਕਿੰਨੇ ਚਿਰ ਦਾ ਉਹ
ਅੱਛਾ, ਤੇ
ਮੋਹਰੇ ਐਂ ਜਾ ਕੇ ਨਾ ਡਿਫੈਂਸ ਰੋਡ ਆਉਣਾ, ਉਹਨਾਂ ਨੂੰ ਪੁੱਛ ਲੈਣਾ ਵੀ ਅਸੀਂ ਜਾਣਾ ਉੱਥੇ ਨੂੰ ਜਿੱਥੇ ਉਹ ਬਾਬਾ ਰਹਿੰਦਾ।
ਠੀਕ ਹੈ, ਠੀਕ ਹੈ, ਠੀਕ ਹੈ,
ਉਹਦੇ ਆਲੇ ਦੁਆਲੇ ਕੋਈ ਨਹੀਂ ਰਹਿੰਦਾ, ਉਹੀ ਆ, ਉਹਨੂੰ ਪਤਾ ਉਹਨਾਂ ਨੂੰ। ਕੰਮ ਕਰਦੇ ਨਰਸਰੀ ਦੇ ਵਿੱਚ ਨਿਗਰਾਜ ਚ ਮੋਹਰੇ ਬੰਦੇ ਲੱਗੇ ਉਹ, ਉਹਨਾਂ ਨੂੰ ਪੁੱਛ।
ਠੀਕ ਠੀਕ ਆ, ਠੀਕ। ਮਤਲਬ ਜਿੱਥੇ ਉਹ ਰਹਿੰਦੇ ਉਹ ਏਰੀਆ, ਉਹ ਜਗ੍ਹਾ ਦਾ ਕੀ ਨਾਂ ਆ?
ਪੀਲਾ ਕੋਰ।
ਪੀਲਾ ਪੀਲਾ ਕੋਰ।
ਹਾਂ, ਪੀਲਾ ਕੋਰ ਹੈ।
ਠੀਕ ਹੈ, ਠੀਕ
ਹਾਂ, ਉਹ ਬਹੁਤ ਜਗ੍ਹਾ ਉੱਥੇ ਟੀਨਾਂ ਵੀ ਪਾਈਆਂ, ਐਂ ਬਣਾਈ ਉਹ ਮੱਟੀ ਦੀ।
ਠੀਕ ਹੈ। ਹਾਂਜੀ।
ਜਿਹੜੇ ਮੋਟਰਸਾਈਕਲ ਕਿੱਦਾਂ ਪਾਣੀ ਚ ਜਾਓਗੇ, ਥੋੜਾ ਪਾਣੀ ਤੁਰਨਾ ਪੈਂਦਾ।
ਅੱਛਾ, ਪਾਣੀ 'ਚ। ਅੱਛਾ, ਪਾਣੀ 'ਚ ਤੁਰਨਾ ਪੈਂਦਾ ਆ।
ਹਾਂ, ਮੋਟਰਸਾਈਕਲ ਕਰ ਜਾ ਉਰੇ ਖੜਾ ਹੀ, ਕੋਈ ਨਹੀਂ ਚੱਕਦਾ ਇੱਦਾਂ। ਇਹਦੇ ਤਾਂ ਆਇਆ ਸਾ
ਤੇ ਜਗ੍ਹਾ ਕਿ ਕਿਹੜੀ ਹੈ ਜਗ੍ਹਾ ਉਹ ਜਿੱਥੇ ਮਤਲਬ ਬੈਠੇ ਆ?
ਪੀਲਾ ਕੋਰ।
ਪੀਲਾ ਕੋਰ, ਮਤਲਬ ਜਗ੍ਹਾ ਕਿਹਨਾਂ ਦੀ ਆ ਉਹ, ਕਿਹੜੇ ਬਾਬਾ ਜੀ ਆ?
ਕਿਤੇ ਪਿਛਲੇ ਪਿਛਲੀ ਹੈ ਕਿਸੇ ਮੁਸਲਮਾਨਾਂ ਦੀ।
ਅੱਛਾ, ਮੁਸਲਮਾਨੀ ਜਗ੍ਹਾ ਆ।
ਹਾਂ, ਉੱਥੇ ਉਹ ਦੀਵਾ ਜਗਦਾ ਹੁੰਦਾ ਸੀ ਪਹਿਲਾਂ।
ਠੀਕ ਆ।
ਇਹ ਸਾਡੇ ਬਜ਼ੁਰਗ ਦੱਸਦੇ, ਮੇਰੀ ਤਾਂ ਅੱਸੀ ਸਾਲਾਂ ਦੀ ਉਮਰ ਗਈ, ਕਹਿੰਦੇ ਉੱਥੇ ਦੀਵਾ ਜਗਦਾ ਹੁੰਦਾ ਤੇ ਇਸ ਦੀਵੇ ਦੀ ਲੋਟ ਨੂੰ ਲੋੜ ਨੂੰ ਨਾ ਤੇ ਸਿੱਧੇ ਘਰੋਂ ਚੱਲ ਜਾਂਦੇ ਤੇ ਉਹ ਦੀਵਾ ਕਿੱਥੇ ਜਗਦਾ, ਤੇ ਦੀਵੇ ਦੀ ਲੋੜ ਨੂੰ ਜਾਂਦੇ ਤੇ ਦੇਰ ਦੀਆਂ ਗੱਲਾਂ।
ਹਾਂਜੀ, ਠੀਕ ਆ, ਠੀਕ ਆ, ਠੀਕ ਆ। ਓਕੇ। ਏਰੀਆ ਦੋਸਤੋ ਦੇਖ ਲਓ ਤੁਸੀਂ ਕਿੱਦਾਂ ਦਾ ਆ, ਬਹੁਤ ਹੀ ਸੰਘਣਾ ਜੰਗਲ ਆ, ਤੁਸੀਂ ਦੇਖ ਸਕਦੇ ਆ। ਇਹ ਹੈਰਾਨਗੀ ਹੁੰਦੀ ਆ ਵੀ ਇੰਨੇ ਸੰਘਣੇ ਜੰਗਲ ਦੇ ਵਿੱਚ ਉਹ ਜਿਹੜੇ ਬਾਬਾ ਜੀ ਆ, ਉਹ ਜਿਹੜਾ ਬਜ਼ੁਰਗ ਆ, ਇੰਨੇ ਸਾਲਾਂ ਤੋਂ ਕਿੱਦਾਂ ਰਹਿ ਰਿਹਾ। ਕਿੱਥੇ?
ਆਤੂ ਆ।
ਹਾਂ ਹਾਂਜੀ, ਕਸ਼ਮੀਰੀ, ਕਸ਼ਮੀਰ ਬਾਬਾ।
ਓਹੋ ਹੋ ਚੋਹੋ, ਉਹ ਵੀ ਤੁਸੀਂ ਸਿੱਧੇ ਚੱਲ ਜਾਓ ਹੁਣ,
ਹਾਂ, ਉਹਦੀ ਗੱਲ। ਹਾਂ ਹਾਂ, ਠੀਕ ਹੈ ਜੀ।
ਠੀਕ ਹੈ,
ਐ ਨੂੰ ਨਹੀਂ ਕਿਤੇ ਮੁੜਨਾ, ਸਿੱਧੇ ਜਾ ਕੇ ਨਾ, ਸਿੱਧੇ ਜਾ ਕੇ ਅੱਗੇ ਡਿਫੈਂਸ ਰੋਡ ਤੋਂ ਐਨ ਮੁੜ ਜਾਓ।
ਮੈਂ ਦੇਖ ਲਿਆ ਕਰ ਇਦਾਂ ਜਦੋਂ। ਹੂੰ।
ਡਿਫੈਂਸ ਰੋਡ ਤੋਂ ਅੱਗੇ ਜਾ ਕੇ ਫਿਰ ਚੋਰ ਟੱਪ ਕੇ ਅੱਗੇ ਚੌਂਕ ਆਣਾ, ਚੌਂਕ ਤੋਂ ਫਿਰ ਸਿੱਧੀ ਖੱਡ 'ਚ ਚੱਲ ਜਾਂਦੀ ਉਹ।
ਅੱਛਾ ਅੱਛਾ,
ਠੀਕ ਹੈ।
ਆਹ ਉਹ ਕਸ਼ਮੀਰੀ ਬਾਬਾ ਉੱਥੇ ਰਹਿੰਦਾ, ਬਾਬੇ ਕੋਲ ਪੀਰ।
ਓਕੇ। ਇਹ
ਹਾਂ,
ਇਹ ਜ
ਇਕੱਲੇ ਜੰਗਲ ਦੇ ਵਿੱਚ ਰਹਿੰਦੇ ਆ ਜੀ?
ਕੱਲੇ ਆ ਉੱਥੇ। ਹੁਣ ਗੱਦੀ ਬਹੁਤ ਆ, ਆਇਓ ਆ ਦੋ ਟੋਲ ਗੱਦੀ, ਗੱਦੀ ਬਗੜ ਵੱਢਦੇ ਹੁਣ, ਘਾਹ ਬਗੜ।
ਅੱਛਾ, ਹੁਣ ਗੱਦੀ ਲੋਕ ਵੀ ਲੱਗ ਪਏ ਰਹਿਣ ਉੱਥੇ ਆ ਕੇ।
ਠੀਕ ਹੈ।
ਅੱਛਾ ਅੱਛਾ
ਉਹ ਹੁਣ ਅੱਧੇ ਇੱਥੇ ਉੱਥੇ ਆ, ਅੱਧੇ ਆ ਥੱਲੇ ਆ।
ਅੱਛਾ, ਬਾਬਾ ਗੁਫਾ 'ਚ ਰਹਿੰਦਾ ਜੀ?
ਨੌ ਆਹ ਗੁਫਾ ਵੀ ਉੱਥੇ ਬਣਾਈ ਉਹ, ਪਰ ਇੱਧਰ ਉੱਪਰ ਉਹਨੇ ਬਣਾਇਆ ਦਰਖਤ ਦੇ।
ਅੱਛਾ।
ਨਹੀਂ, ਇਕੱਲੇ ਹੀ ਰਹਿੰਦੇ ਜਾਂ ਨਾਲ ਵੀ ਰਹਿੰਦਾ ਕੋਈ ਉਹਨਾਂ ਦਾ?
ਉਹਨੇ ਕੱਲਾ ਹੀ ਰਹਿ ਜਾਂਦਾ, ਕੱਲਾ ਹੀ।
ਠੀਕ। ਕਿੰਨ
ਇਹ ਕਿੰਨੀ ਕੁ ਦੂਰ ਅੱਗੇ ਜਾ ਕੇ ਮੁੜਨਾ ਜੀ, ਜਿਹੜਾ ਅੱਗੇ ਤੁਸੀਂ ਕਹਿੰਦੇ?
ਕੀ ਇੱਥੋਂ ਤੁਸੀਂ ਚੱਲ ਜਾਣਾ ਸਿੱਧੇ, ਐ ਨੂੰ ਨਹੀਂ ਜਾਣਾ, ਐ ਜਾਣਾ ਸੜਕ ਰਾਸਤੇ ਹੀ।
ਅੱਛਾ, ਇੱਧਰ ਨੂੰ ਜਾਣਾ ਜੀ।
ਡੰਡੀ ਮੋਹਰੇ ਜਾ ਕੇ ਡਿਫੈਂਸ ਰੋਡ ਆਣਾ, ਐਂ ਐਂ ਆਣਾ ਤਿੰਨ ਚਾਰ ਕਰਮ ਦਾ।
ਠੀਕ ਹੈ ਜੀ, ਠੀਕ ਹੈ ਜੀ। ਹਾਂ,
ਉਹ ਡਿਫੈਂਸ ਰੋਡ ਤੋਂ ਤੁਸੀਂ ਚੱਪਣਾ ਚੋ ਐ ਨੂੰ, ਆ ਚੋ ਆ, ਆ ਤੇ ਚੋ ਆ ਮੋਹਰਿਆ, ਚੋ ਹੀ ਆ ਦੇ।
ਅੱਛਾ, ਇੱਧਰ ਨੂੰ ਜਾਣਾ ਸੀ। ਠੀਕ ਹੈ, ਠੀਕ ਹੈ ਜੀ।
ਇਹ ਚੋ ਉੱਥੇ ਦਾ ਮੋਹਰਿਆ ਜਾਣਾ, ਚੋ ਟੱਪ ਕੇ ਅੱਗੇ ਜਾ ਕੇ ਇੱਕ ਚੌਂਕ ਆਣਾ, ਉਹ ਰਸਤਾ ਡਿਫੈਂਸ ਰੋਡ ਅੱਗੇ ਚੱਲ ਜਾਣਾ, ਤੁਸੀਂ ਉਹਨੂੰ ਨਹੀਂ ਜਾਣਾ, ਤੁਸੀਂ ਮੁੜਨਾ ਐ ਨੂੰ ਚੜ੍ਹਦੇ ਪਾਸੇ ਨੂੰ, ਉਹ ਲੀਕਾ ਸਿੱਧੇ ਖੱਡ ਜੇ ਜਾਂਦਾ।
ਹਾਂ, ਠੀਕ ਹੈ ਜੀ। ਹਾਂ, ਐਨੂੰ ਮੁੜਨਾ, ਠੀਕ ਹੈ, ਠੀਕ ਹੈ ਜੀ।
ਆਪਾਂ ਹੁਣ ਹੋਰ ਦੋਸਤੋ ਸੰਘਣੇ ਜੰਗਲ ਦੇ ਵਿੱਚ ਆ ਗਏ ਆ, ਕਾਫੀ ਅੰਦਰ ਡੀਪ ਆ ਗਏ ਆ, ਲੱਭਣਾ ਥੋੜਾ ਜਿਹਾ ਔਖਾ ਆ ਉਹਨਾਂ ਨੂੰ।
ਕਾਫੀ ਜੰਗਲ ਦੇ ਵਿੱਚ ਕਾਫੀ ਗਾਂਹ ਜਾ ਕੇ ਰਹਿੰਦੇ ਆ ਉਹ। ਅੱਗੇ ਆ ਗਏ ਆ ਕਾਫੀ, ਆਪਾਂ ਦੇਖਦੇ ਆ, ਕੋਸ਼ਿਸ਼ ਕਰਦੇ ਲੱਭਣ ਦੀ। ਦੋਸਤੋ, ਅਸੀਂ ਰਸਤੇ ਦੇ ਵਿੱਚ ਰੁਕੇ ਆ ਤਾਂ ਸਾਨੂੰ ਮੋਰ, ਤਿੰਨ ਮੋਰ ਨਜ਼ਰ ਆਏ ਰਸਤੇ ਦੇ ਵਿੱਚ। ਤਿੰਨ ਦੇਖੋ ਜੋੜਾ ਆ, ਤਿੰਨ। ਉਹਨਾਂ ਨੂੰ ਦੇਖਣ ਆਪਾਂ ਜਾ ਰਹੇ। ਸਾਨੂੰ ਕਿਸੇ ਨੇ ਮਾਤਾ ਜੀ ਬਾਰੇ ਵੀ ਦੱਸਿਆ ਸੀਗਾ ਵੀ ਇਹ ਵੀ ਜੰਗਲ ਦੇ ਵਿੱਚ ਇਕੱਲੇ ਰਹਿੰਦੇ ਆ। ਸੋ ਆਹ ਆ ਮਾਤਾ ਜੀ ਜਿਹੜੇ ਜੰਗਲ ਦੇ ਵਿੱਚ ਰਹਿੰਦੇ ਆ। ਕਿੱਦਾਂ ਹਾਲ ਚਾਲ ਮਾਤਾ ਜੀ?
ਚੰਗਾ, ਤੂੰ ਸੁਣਾਓ।
ਰੋਟੀ ਬਣਾ ਰਹੇ ਆ ਫਿਰ?
ਹਾਂ, ਰੋਟੀ ਬਣਾ ਰਹੀ।
ਸੋ ਕਿੱਦਾਂ ਮਾਤਾ ਜੀ, ਕਿੱਦਾਂ ਫਿਰ ਜੰਗਲ 'ਚ ਤੁਸੀਂ ਇਕੱਲੇ ਰਹਿੰਦੇ ਆ, ਕਿੱਦਾਂ ਡਰ ਨਹੀਂ ਲੱਗਦਾ ਤੁਹਾਨੂੰ?
ਇੱਥੇ ਕਾਹਦਾ ਡਰ ਵਾ?
ਦੇਖੋ ਜੀ, ਇਕੱਲੇ ਰਹਿੰਦੇ ਆ ਮਾਤਾ ਜੀ, ਇੰਨੇ ਦਲੇਰ ਆ। ਜਿੱਥੇ ਇੱਕ ਮੇਰੇ ਵਰਗੇ ਬੰਦੇ ਨੂੰ ਵੀ ਸ਼ਾਮ ਨੂੰ ਜੇ ਆਪਾਂ ਆਉਣਾ ਹੋਵੇ ਤਾਂ ਪੂਰਾ ਡਰ ਲੱਗਦਾ।
ਅਸੀਂ ਭਰਾਵਾ ਜੰਗਲਾਂ 'ਚ ਰਹੇ ਹਾਂ।
ਅੱਛਾ, ਤੁਸੀਂ ਜੰਗਲਾਂ 'ਚ ਹੀ ਰਹੇ?
ਸਾਡੇ ਮਾਪੇ ਜੰਗਲਾਂ 'ਚ ਆ ਨਾ, ਜੰਗਲ 'ਚ ਇੱਥੇ ਡਾੜੇ ਡਾੜੇ ਦਾ ਜੰਗਲੇ ਪੈਂਦਾ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਅਸੀਂ ਫਿਰ ਮਤਲਬ ਵਿਆਹ ਗਏ ਨਾ ਹੋਰ ਕਿਤੇ ਪਿੰਡ।
ਸੋ ਦੇਖੋ ਦੋਸਤੋ, ਰਸਤੇ 'ਚ ਮਿਲੇ ਬਜ਼ੁਰਗ ਮਾਤਾ ਜੀ ਤੇ ਇਹ ਜੰਗਲ ਦੇ ਵਿੱਚ ਰਹਿੰਦੇ ਆ, ਬੜੇ ਦਲੇਰ ਆ ਮਾਤਾ ਜੀ।
ਤਾਂ
ਦੇਖੋ, ਇੱਕ ਆਮ ਇਨਸਾਨ ਮੇਰੇ ਵਰਗੇ ਵੀ ਜਵਾਨ ਬੰਦੇ ਨੂੰ ਵੀ ਜੇ ਸ਼ਾਮ ਨੂੰ ਆਉਣਾ ਹੋਵੇ ਤਾਂ ਪੂਰਾ ਡਰ ਲੱਗਦਾ ਇੱਥੇ, ਦਹਿਸ਼ਤ ਆ ਪੂਰੀ।
ਹੋਰ
ਪਰ ਮਾਤਾ ਜੀ ਕਹਿੰਦੇ ਆਪਾਂ ਨੂੰ ਕੋਈ ਡਰ ਨਹੀਂ ਹੈ ਇਹ।
ਜਿੰਨੇ ਪ੍ਰਮਾਤਮਾ ਦਾ ਨਾਂ ਹੁੰਦਾ ਫਿਰ ਕੋਈ ਡਰ ਨਹੀਂ ਹੁੰਦਾ।
ਹਾਂਜੀ, ਇਹ ਤਾਂ ਗੱਲ ਤੁਹਾਡੀ ਸਹੀ ਹੈ ਬਿਲਕੁਲ।
ਆਹੋ।
ਸੋ ਰੱਬੀ ਰੂਪ ਹੈ ਮਾਤਾ ਜੀ, ਰੱਬ ਨੂੰ ਮੰਨਣ ਵਾਲੇ ਆ ਤੇ ਇਹ ਕਹਿੰਦੇ ਆ ਵੀ ਕੋਈ ਡਰ ਨਹੀਂ ਹੈਗਾ ਸਾਨੂੰ।
ਹਾਂ,
ਸੋ ਸਾਨੂੰ ਕਿਸੇ ਨੇ ਮਾਤਾ ਜੀ ਬਾਰੇ ਦੱਸਿਆ ਸੀਗਾ ਵੀ ਮਾਤਾ ਜੀ ਬਜ਼ੁਰਗ ਆ, ਉਹ ਵੀ ਉੱਥੇ ਰਸਤੇ 'ਚ ਰਹਿੰਦੇ ਆ ਤੇ ਅਸੀਂ ਮਾਤਾ ਜੀ ਨੂੰ ਵੀ ਲੱਭ ਰਹੇ ਸੀਗੇ ਵੀ ਉਹਨਾਂ ਨੂੰ ਬਜ਼ੁਰਗ ਜਿਹੜੇ ਰਹਿੰਦੇ ਆ ਗੁਫਾ ਦੇ ਵਿੱਚ, ਉਹਨਾਂ ਨੂੰ ਤਾਂ ਦੇਖਣ ਜਾਣਾ ਹੀ ਆ ਤੇ ਇਹਨਾਂ ਨੂੰ ਵੀ ਆਪਾਂ ਲੱਭ ਰਹੇ ਸੀਗੇ ਵੀ ਸਾਨੂੰ ਮਾਤਾ ਜੀ ਵੀ ਮਿਲਣਗੇ, ਇਹਨਾਂ ਦੀ ਵੀ ਅਸੀਂ ਖੋਜ ਕਰ ਰਹੇ ਸੀਗੇ।
ਹੋਰ
ਸੋ ਸਾਨੂੰ ਮਿਲੇ ਆ। ਸੋ ਮਾਤਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲਬਾਤ ਕਰਨ ਵਾਸਤੇ। ਤੇ ਹੋਰ ਕੋਈ ਗੱਲਬਾਤ ਇੱਥੇ ਏਰੀਏ ਬਾਰੇ ਦੱਸਣੀ ਹੋਵੇ ਤੁਸੀਂ?
ਕੋਈ ਨਹੀਂ, ਏਦੇ ਰੋਟੀ ਕਮਾ ਕੇ ਖਾਂਦੇ ਲੋਕ।
ਤੇ ਕੀ ਕਰਦੇ ਆ ਤੁਸੀਂ, ਕੰਮ ਕਾਰ ਕੀ ਆ?
ਮੇਰਾ ਮੁੰਡਾ ਸ਼ਹਿਰ ਨੂੰ ਜਾਂਦਾ ਕੰਮ ਤੇ।
ਅੱਛਾ, ਕੰਮ ਤੇ ਕੰਮ ਨੂੰ ਜਾਂਦੇ ਆ। ਠੀਕ ਹੈ, ਠੀਕ ਹੈ,
ਆਹੋ, ਇੱਥੇ ਮੁੰਡਾ ਮੇਰਾ ਨਾ ਮਾਸਿਆਂ ਲੱਗਾ ਨਾ, ਕੰਮ ਕੁਮ ਕਰਾਉਂਦੇ, ਪਸ਼ੂ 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 ਰੱਖੇ ਹੋਏ।
ਠੀਕ ਹੈ, ਠੀਕ ਹੈ। ਤੇ ਤੁਸੀਂ ਫਿਰ ਇਕੱਲੇ ਰਹਿੰਦੇ ਆ, ਮਤਲਬ ਚਲੇ ਜਾਂਦੇ, ਤੁਸੀਂ ਇਕੱਲੇ ਰਹਿੰਦੇ ਆ?
ਜਿੱਦਾਂ ਮਾਤਾ ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਜਿਹੜੇ ਬਜ਼ੁਰਗ ਸੀ ਉਹ ਵੀ ਜੰਗਲਾਂ 'ਚ ਹੀ ਰਹਿੰਦੇ ਸੀ, ਦਲੇਰ ਸੀ, ਮਤਲਬ
ਹਾਂ
ਹਾਂ, ਸ਼ੁਰੂ ਤੋਂ ਹੀ ਮਤਲਬ ਇਹਨਾਂ ਦੀ
ਸ਼ੁਰੂ ਤੋਂ ਹੀ, ਮਤਲਬ
ਹਾਂ।
ਦਲੇਰੀ ਆ, ਸ਼ੁਰੂ ਤੋਂ ਹੀ ਜੰਗਲਾਂ 'ਚ ਹੀ ਰਹਿੰਦੇ ਰਹੇ ਆ।
ਮਤਲਬ ਜੰਗਲਾਂ 'ਚ ਹੀ ਰਹਿੰਦੇ ਰਹੇ ਆ।
ਜੰਗਲ ਇੱਕ ਤਰ੍ਹਾਂ ਨਾਲ ਇਹਨਾਂ ਦਾ ਘਰ ਹੀ ਆ। ਪੂਰਾ ਜੰਗਲੀ ਏਰੀਆ ਤੁਸੀਂ ਦੇਖ ਲਓ, ਪਹਾੜੀ ਏਰੀਆ, ਜੰਗਲੀ ਏਰੀਆ ਆ ਦੋਸਤੋ। ਇਹ ਸੁੰਨ ਮਸਾਨ ਆ, ਸਿਰਫ ਸਾਡੀ ਹੀ ਆਵਾਜ਼ ਆ, ਹੋਰ ਕੋਈ ਨਾ ਗੱਡੀਆਂ ਦੀ ਆਵਾਜ਼ ਆ, ਨਾ ਕਿਸੇ ਹੋਰ ਚੀਜ਼ ਦੀ ਆਵਾਜ਼ ਆ, ਜਾਨਵਰਾਂ ਦੀ ਆਵਾਜ਼ ਆ ਜਾਂ ਸਾਡੀ ਤੁਹਾਨੂੰ ਆ ਰਹੀ ਆ।
ਆਲੇ ਦੁਆਲੇ ਐ ਸੁੰਨਸਾਨ ਤੁਹਾਨੂੰ ਮਿਲੇਗੀ ਦੇਖਣ ਨੂੰ। ਆ ਆਪਣੇ ਮੋਟਰਸਾਈਕਲ ਦੋ।
ਸੋ ਹੁਣ ਆਪਾਂ ਅੱਗੇ ਚੱਲਦੇ। ਹੁਣ ਆ ਗਈ ਹੈ ਜੀ ਖੱਡ ਅੱਗੇ, ਖੱਡ ਆ ਗਈ ਦੋਸਤੋ। ਆਹ ਖੱਡ ਦੇਖ ਲਓ ਤੁਸੀਂ ਕਿੰਨੀ ਖਤਰਨਾਕ ਆ। ਖੱਡ ਦੇ ਵਿੱਚ ਹੁਣ ਚਲਾ ਰਹੇ ਆ ਮੋਟਰਸਾਈਕਲ। ਮੋਟਰਸਾਈਕਲ ਬੰਦ ਡਿੱਗ ਗਿਆ, ਮੋਟਰਸਾਈਕਲ ਡਿੱਗ ਗਿਆ ਦੋਸਤੋ। ਹੁਣ ਖੱਡ ਵਾਲਾ ਏਰੀਆ ਆ ਗਿਆ ਤੇ ਆਪਾਂ ਖੱਡ ਦੇ ਵਿੱਚ ਆ ਇਸ ਟਾਈਮ। ਤੇ ਦੇਖੋ ਬਾਪ ਜਿਹੜਾ ਬਜ਼ੁਰਗ ਆ ਉਹ ਕਿੰਨਾ ਖਤਰਨਾਕ ਏਰੀਏ ਦੇ ਵਿੱਚ ਰਹਿੰਦਾ ਆ।
ਖੱਡ ਦਾ ਏਰੀਆ ਸਾਰਾ ਇਦਾਂ ਪਾਰ ਕਰਕੇ ਜਾਣਾ ਪੈਣਾ, ਆਲੇ ਦੁਆਲੇ ਸਾਰਾ ਜੰਗਲ ਆ। ਆ ਘਰ ਜੇ ਸਾਨੂੰ ਨਜ਼ਰ ਆਏ ਆ ਹੁਣ। ਆ ਖੱਡ ਪਾਣੀ ਚੱਲ ਰਿਹਾ ਤੇ ਇਹਨਾਂ ਕੋਲੋਂ ਪੁੱਛਦੇ ਆ ਜਾ ਕੇ ਹੁਣ। ਤੇ ਭਾਜੀ ਕਿੰਨਾ ਕੁ ਟਾਈਮ ਹੋ ਗਿਆ ਉਹਨਾਂ ਨੂੰ ਬਾਬਿਆਂ ਨੂੰ ਰਹਿ- ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਦਿੰਦੇ ਨੂੰ ਤਾਂ ਅਸੀਂ ਤਾਂ ਆਂਦੇ ਤਿੰਨ ਮਹੀਨੇ ਦੇ ਦੋ ਇੱਥੇ ਦੇ।
ਅੱਛਾ, ਮਤਲਬ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਆਉਂਦਿਆਂ ਜਾਂਦਿਆਂ ਨੂੰ ਰਹਿੰਦਿਆਂ ਨੂੰ?
ਕਦੇ ਚਾਰ ਸਾਲ ਹੋਈ ਨੇ।
ਤੇ- ਤੇ ਉਸ ਤੋਂ ਪਹਿਲਾਂ ਦੇ ਮਤਲਬ ਉਹ ਬਾਬਾ ਜੀ ਰਹਿ ਰਹੇ ਆ ਨਾ।
ਪਹਿਲੇ ਰਹਿੰਦੇ ਇੱਥੇ ਫਿਰ।
ਤੇ ਜਿੱਦਾਂ ਮੈਂ ਅਸੀਂ ਸੁਣਿਆ ਵੀ ਉੱਥੇ ਬਾਬਾ ਜੀ ਗੁਫਾ ਦੇ ਵਿੱਚ ਰਹਿੰਦੇ ਆ, ਵਾਕਈ ਉੱਥੇ ਗੁਫਾ ਹੈਗੀ ਆ?
ਉਹਨਾਂ ਹਾਂ, ਗੁਫਾ ਤਾਂ ਹੈ ਉੱਪਰ।
ਠੀਕ ਆ, ਗੁਫਾ ਹੈਗੀ ਆ, ਕਿਉਂਕਿ ਜਦੋਂ ਤੇ ਉਹਨਾਂ ਨੇ ਉੱਪਰ ਕੁਟੀਆ ਬਣਾਈ ਹੋਈ ਆ ਦਰਖਤ ਦੇ ਉੱਪਰ ਵੀ, ਕਹਿੰਦੇ ਉਹ ਕਿੱਦਾਂ ਉੱਪਰ ਕਿੱਦਾਂ ਚੜ੍ਹਦੇ ਹੋਣਗੇ ਦਰਖਤ ਤੇ?
ਹਾਂ ਹਾਂ, ਨਹੀਂ ਆਇਆ। ਕੋਠੀ ਹੈ।
ਬੜੀ ਹੈਰਾਨਗੀ ਵਾਲੀ ਗੱਲ ਹੈ ਕਿ ਇਸ ਕਿੱਦਾਂ।
ਹਾਂ, ਚੜ੍ਹ ਜਾਂਦੇ ਉਹ ਦਰਖਤ ਦੇ ਉੱਪਰ ਚੜ੍ਹ ਚੜ੍ਹ ਕੇ ਉੱਪਰ ਗੁਫਾ ਬਣਾਈ ਦੀ ਨਾ, ਉੱਤੇ ਸੌਂਦੇ ਉਹ ਉੱਪਰ।
ਹਾਂ ਹਾਂ ਹਾਂ, ਉੱਪਰ ਮਤਲਬ ਕੁਟੀਆ ਬਣਾਈ ਹੋਈ ਆ ਉਹਨਾਂ ਨੇ।
ਕੋਠੀਆਂ ਬਣਾਏ, ਹਾਂ।
ਚਲੋ ਦੋਸਤੋ, ਸਾਨੂੰ ਇਹ ਤਾਂ ਕਲੀਅਰ ਹੋ ਗਿਆ ਹੁਣ ਆ ਕੇ ਵੀ ਜਿਹੜੇ ਬਾਬਾ ਜੀ ਆ ਉਹਨਾਂ ਦੀ ਗੁਫਾ ਵੀ ਹੈਗੀ ਆ ਉੱਥੇ। ਕਿਸੇ ਟਾਈਮ ਉਹ ਗੁਫਾ ਦੇ ਵਿੱਚ ਰਹਿੰਦੇ ਆ ਤੇ ਕਿਸੇ ਟਾਈਮ ਜਿਹੜੀ ਉਹਨਾਂ ਨੇ ਝੌਂਪੜੀ ਬਣਾਈ ਆ ਉਹਦੇ ਵਿੱਚ ਰਹਿੰਦੇ ਆ ਉਹ। ਸੋ ਹੁਣ ਚੱਲਦੇ ਆ ਦੋਸਤੋ ਅੱਗੇ। ਤੇ ਜਿਹੜੇ ਭਾਜੀ ਹੁਣੀ ਆਪਾਂ ਨੂੰ ਮਿਲੇ ਆ, ਇਹਨਾਂ ਦਾ ਕੰਮ ਆ ਇਹ ਇਹ ਕੀ ਕਹਿੰਦੇ ਇਹਨਾਂ ਨੂੰ ਭਾਜੀ?
ਘਾਸ ਘਾਸ ਕਟਾਈ।
ਅੱਛਾ ਇਹ, ਹਾਂ, ਇਹ ਮਤਲਬ ਨਾ ਜਿਹੜੀ ਘਾਹ ਆ ਪਹਾੜਾਂ ਦੇ ਉੱਪਰ ਜਿਹੜੀ ਉੱਗਦੀ ਆ ਘਾਹ, ਉਹਨੂੰ ਇਹ ਕੱਟਦੇ ਆ ਭਾਜੀ ਹੁਣੀ। ਬੜਾ ਬਹੁਤ ਮਿਹਨਤ ਮਿਹਨਤ ਵਾਲਾ ਕੰਮ ਆ ਇਹਨਾਂ ਦਾ ਭਾਜੀ ਹੁਣਾਂ ਦਾ।
ਹਾਂ।
ਬਣਾਉਣੇ ਆ ਤੇ ਇਹ ਸ਼ਰਮਾ ਗਏ ਮੁੰਡੇ, ਕਹਿੰਦੇ ਸਾਹੀ ਨਹੀਂ ਬਣਾਉਣੀ ਹੈਗੀ। ਕਿੱਦਾਂ ਕਿੱਦਾਂ ਗੋਰਿਆ ਮੁੰਡਿਆ, ਹੈਂ ਰਿਤਿਕ ਰੋਸ਼ਨ ਲੱਗਦਾ ਪੂਰਾ ਹੈਂ। ਉਹ ਸ਼ਰਮਾ ਕੇ ਭੱਜ ਗਏ। ਮੋਟਰਸਾਈਕਲ ਆਪਾਂ ਆਪਣੇ ਲਾਤੇ ਆ ਇੱਥੇ, ਕਿਉਂਕਿ ਹੁਣ ਅੱਗੇ ਜਿਹੜੀ ਬਾਈਕ ਆ ਉਹ ਨਹੀਂ ਜਾ ਸਕਦੀ। ਮੋਟਰਸਾਈਕਲ ਅਸੀਂ ਲਾਤੇ ਆ, ਖਿੱਚ ਧੂ ਕੇ ਅਸੀਂ ਲੈ ਆਏ ਆ। ਰਾਹ ਦੇ ਵਿੱਚ ਖੱਡਾਂ ਵੀ ਬਹੁਤ ਸੀਗੀਆਂ, ਬੜੀ ਮੁਸ਼ਕਲ ਦੇ ਨਾਲ ਲੈ ਕੇ ਆਏ ਆ। ਟਾਇਰ ਖੱਡ ਦੇ ਵਿੱਚ ਬਿਲਕੁਲ ਮਿੱਟੀ ਦੇ ਵਿੱਚ ਧੱਸ ਜਾਂਦੇ ਸੀਗੇ, ਬੜੀ ਮੁਸ਼ਕਲ ਨਾਲ ਲੈ ਕੇ ਆਏ ਆ ਇੱਥੇ ਤੱਕ। ਤੇ ਹੁਣ ਤੁਹਾਨੂੰ ਆਪਾਂ ਅੱਗੇ ਲੈ ਕੇ ਜਾਂਦੇ ਆ, ਤੁਸੀਂ ਦੇਖ ਸਕਦੇ ਆ। ਬਾਕੀ Nature ਦਾ ਨਜ਼ਾਰਾ ਦੇਖੋ ਤੁਸੀਂ ਆਲੇ ਦੁਆਲੇ, ਕਿੰਨੀ ਖੂਬਸੂਰਤ ਇਹ ਜਗ੍ਹਾ ਆ। ਆਲੇ ਦੁਆਲੇ ਪਹਾੜੀਆਂ ਤੇ ਗੱਭੇ ਖੱਡ 'ਚ ਆ ਪਾਣੀ ਚੱਲ ਰਿਹਾ। ਹੁਣ ਚੱਲ ਪਏ ਆ ਦੋਸਤੋ ਬਾਬਾ ਜੀ ਨੂੰ ਲੱਭਣ ਵਾਸਤੇ ਜਿਹੜੇ ਇੱਥੇ ਰਹਿੰਦੇ ਆ। ਤੇ ਰਸਤੇ ਦੇ ਵਿੱਚ ਇੱਕ ਬਜ਼ੁਰਗ ਮਿਲੇ ਸੀਗੇ, ਉਹਨਾਂ ਨੂੰ ਪੁੱਛਿਆ ਅਸੀਂ ਵੀ ਕਿੱਥੇ ਗਿਆ ਉਹਨਾਂ ਦੀ ਜਗ੍ਹਾ, ਕਿਉਂਕਿ ਬੜਾ ਔਖਾ ਲੱਭਿਆ ਅਸੀਂ, ਹਜੇ ਵੀ ਲੱਭ ਰਹੇ ਹਾਂ, ਜਾ ਰਹੇ ਹਾਂ ਉਸ ਜਗ੍ਹਾ ਤੇ। ਤੇ ਉਹਨਾਂ ਨੇ ਦੱਸਿਆ ਵੀ ਕਿਸੇ ਟਾਈਮ ਜਿਹੜੇ ਉਹ ਬਜ਼ੁਰਗ ਆ ਥੱਲੇ ਪਿੰਡ ਨੂੰ ਚਲੇ ਜਾਂਦੇ ਆ ਸਮਾਨ ਵਗੈਰਾ ਲੈਣ, ਜਾਂ ਕਿਸੇ ਟਾਈਮ ਉਹ ਜੰਗਲ ਦੇ ਵਿੱਚ ਵੀ ਚਲੇ ਜਾਂਦੇ ਆ, ਉਹਨਾਂ ਦਾ ਕੋਈ ਪਤਾ ਨਹੀਂ ਉਹਨਾਂ ਨੇ ਕਿੱਧਰ ਨੂੰ ਚਲੇ ਜਾਣਾ। ਤੇ ਹੁਣ ਜਾ ਕੇ ਦੇਖਦੇ ਆ ਜਿੱਥੇ ਉਹ ਰਹਿੰਦੇ ਆ, ਗੁਫਾ ਦੇ ਵਿੱਚ ਜਾ ਰਹੇ ਆ। ਆਪਾਂ ਹਿਮਾਚਲ 'ਚ ਜਾਂਦੇ ਆ ਦੇਖਣ ਵਾਸਤੇ, ਤੇ ਸਾਡੇ ਪੰਜਾਬ ਦੇ ਏਰੀਏ 'ਚ ਦੇਖੋ ਕਿੰਨੀਆਂ ਕਿੰਨੀਆਂ ਵਧੀਆ ਜਗ੍ਹਾ ਘੁੰਮਣ ਵਾਸਤੇ। ਨਿੱਕਾ ਜਿਹਾ ਛੋਟਾ ਜਿਹਾ ਪਹਾੜ 'ਚੋਂ ਪਾਣੀ ਥੱਲੇ ਡਿੱਗ ਰਿਹਾ, ਦੇਖੋ ਕਿੰਨੀ ਆਵਾਜ਼ ਪਿਆਰੀ ਆ।
ਕਿੰਨਾ ਸਕੂਨ ਮਿਲਦਾ ਹੈ, ਸ਼ਾਂਤੀ ਮਿਲਦੀ ਸੁਣ ਕੇ ਆਵਾਜ਼। ਤੇ ਪਾਣੀ ਦੇਖੋ ਆ ਰਿਹਾ ਛਲ ਛਲ ਕਰਦਾ। ਜਗ੍ਹਾ ਹੀ ਆਏ ਖੱਡ ਦੇ ਵਿੱਚ ਦੋਸਤੋ। ਆ ਕਿਸੇ ਨੇ ਚੁੱਲ੍ਹਾ ਬਣਾਇਆ, ਰਾਤ ਬਰਾਤੇ ਕੋਈ ਮੇਰੇ ਖਿਆਲ ਨਾਲ ਇੱਥੇ ਰਹਿੰਦਾ ਹੋਊਗਾ ਜਾਂ ਖਾਂਦਾ ਪੀਂਦਾ ਹੋਊਗਾ। ਆਲੇ ਦੁਆਲੇ ਪਾਣੀ ਆ ਤੇ ਇੱਥੇ ਕਿਸੇ ਨੇ ਆ ਚੁੱਲ੍ਹਾ ਬਣਾਇਆ ਹੋਇਆ, ਪੁਰਾਣਾ ਹੀ ਬਣਿਆ ਚੁੱਲ੍ਹਾ। ਤੇ ਇੱਥੇ ਰਾਤ ਨੂੰ ਖਾਂਦੇ ਪੀਂਦੇ ਹੋਣਗੇ, ਖਾਣਾ ਪਾਣੀ ਬਣਾਉਂਦੇ ਹੋਣਗੇ। ਨਹੀਂ, ਬਾਬੇ ਨੂੰ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਰਹਿੰਦੇ ਨੂੰ, ਬਜ਼ੁਰਗ ਨੂੰ?
वो इत्थे तो हम भी नए नए आए ना, पर बाबे के पास हम भी बैठे हैं।
ਹਾਂ ਹਾਂ, ਅੱਛਾ, ਬੈਠੇ ਤੁਸੀਂ।
पर परसों गया घर, बोला मेरे को कुल्ली को देखते रहना।
ਅੱਛਾ, ਹੂੰ ਹੂੰ ਹੂੰ
हम बोला दो तीन दिन के बाद हम आए, राशन पानी लेके आता, बोला ऐसा बोल रहा था।
ਠੀਕ ਹੈ, ਠੀਕ, Okay okay. ਇਹ ਕਿੱਥੇ ਜਾਂਦੇ ਰਾਸ਼ਨ ਪਾਣੀ ਲੈਣ ਵਾਸਤੇ?
ए जंदे बजोरा बजवारी उसका घर भी आई है मांझी।
ਬਜਵਾੜੇ। ਸੋ ਦੋਸਤੋ ਸੋ ਦੋਸਤੋ ਆਪਾਂ ਬਿਲਕੁਲ ਲਾਗੇ ਆ ਗਏ ਸੀਗੇ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਭਟਕ ਗਏ ਸੀ ਆਪਾਂ।
हाँ हाँ
ਤੇ ਆਪਾਂ ਨੂੰ ਹੁਣ ਰਸਤੇ ਵਿੱਚ ਆ ਭਾਜੀ ਹੁਣੀ ਮਿਲੇ ਆ, ਇਹਨਾਂ ਨੂੰ ਆਪਾਂ ਪੁੱਛਿਆ ਆ ਤੇ ਉਹਨਾਂ ਨੇ ਕਿਹਾ ਆ ਵੀ ਸਮਾਨ ਸਮੂਨ ਲੈਣ ਵਾਸਤੇ, ਜਿੱਦਾਂ ਕਿ ਸਾਨੂੰ ਪਹਿਲਾਂ ਬਜ਼ੁਰਗ ਮਾਤਾ ਨੇ ਵੀ ਦੱਸਿਆ ਸੀ ਵੀ ਉਹ ਸਮਾਨ ਵਗੈਰਾ ਲੈਣ ਵਾਸਤੇ ਚਲੇ ਜਾਂਦੇ ਆ।
हाँ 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 हाँ
ਜਿੱਦਾਂ ਕਿ ਆਹ ਦੇਖੋ ਹੁਣ ਭਾਜੀ ਹੁਣਾਂ ਨੇ ਲੱਦਿਆ ਸਮਾਨ, ਇਹ ਵੀ ਇੱਥੇ ਕਿਤੇ ਰਹਿੰਦੇ ਆ, ਬਾਬਾ ਜੀ ਕੋ ਵੀ ਕਹਿੰਦੇ ਅਸੀਂ ਬਹਿੰਦੇ ਆ।
हाँ हाँ ऐसे पास आंदे रहंदे असी।
ਤੇ ਇੱਧਰ ਵੀ ਦੇਖੋ ਇਹਨਾਂ ਨੇ ਵੀ ਸਮਾਨ ਲੱਦਿਆ ਹੋਇਆ ਆ। ਤੇ ਇਹਨਾਂ ਨੇ ਦੱਸਿਆ ਭਾਜੀ ਹੁਣਾਂ ਨੇ, ਕਹਿੰਦੇ ਵੀ ਬਾਬਾ ਜੀ ਚਲੇ ਜਾਂਦੇ ਆ। ਦੋਸਤੋ, ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਤੁਸੀਂ ਧਿਆਨ ਨਾਲ ਆਉਣਾ, ਇੱਥੇ ਜੰਗਲੀ ਜਾਨਵਰ ਹੁੰਦੇ ਆ। ਤੇ ਉਹ ਜਿਹੜੇ ਭਾਜੀ ਹੁਣੀ ਗਏ ਆ ਹੁਣ, ਉਹਨਾਂ ਨੇ ਸਾਨੂੰ ਦੱਸਿਆ ਆ ਵੀ ਆਹ ਜਿਹੜੇ ਨਿਸ਼ਾਨ ਆ ਇਹ ਲੈਪੜ ਦੇ ਨਿਸ਼ਾਨ ਆ। ਸੋ ਤੁਸੀਂ ਧਿਆਨ ਨਾਲ ਆਉਣਾ ਜਦੋਂ ਵੀ ਆਉਣਾ। ਇਹ ਲੈਪੜ ਦੇ ਨਿਸ਼ਾਨ ਆ ਦੋਸਤੋ, ਤਾਜ਼ੇ ਆ ਬਿਲਕੁਲ। ਉਹਨਾਂ ਨੇ ਹੀ ਮੈਨੂੰ ਦੱਸਿਆ ਆ ਕਿਉਂਕਿ ਉਹ ਇੱਥੇ ਰਹਿੰਦੇ ਆ, ਹਿਮਾਚਲ ਦੇ ਆ, ਇੱਥੇ ਰਹਿੰਦੇ ਕੰਮ ਕਰਦੇ। ਤਾਜ਼ੇ ਤਾਜ਼ੇ ਨਿਸ਼ਾਨ ਆ ਇਹ ਲੈਪੜ ਦੇ। ਸੋ ਤੁਸੀਂ ਜਦੋਂ ਵੀ ਆਉਣਾ ਇਕੱਲੇ ਨਹੀਂ ਆਉਣਾ, ਧਿਆਨ ਦੇ ਨਾਲ ਆਉਣਾ ਪੂਰੇ। ਸੋ ਦੋਸਤੋ, ਅਸੀਂ ਬਜ਼ੁਰਗਾਂ ਦੀ ਜਿਹੜੀ ਉਹ ਕੁੱਲੀ, ਉਹ ਜਿਹੜੀ ਗੁਫਾ ਆ, ਉਧਰ ਨੂੰ ਜਾ ਰਹੇ ਸੀਗੇ ਤਾਂ ਰਸਤੇ ਦੇ ਵਿੱਚ ਸਾਨੂੰ ਆ ਜਾਨਵਰ ਦੀਆਂ ਹੱਡੀਆਂ ਮਿਲੀਆਂ ਦੋਸਤੋ, ਜਿੱਥੋਂ ਪਤਾ ਲੱਗਦਾ ਆ ਵੀ ਇੱਥੇ ਜਿਹੜੇ ਖਤਰਨਾਕ ਜਿਹੜੇ ਜਾਨਵਰ ਆ ਉਹ ਇੱਥੇ ਹੈਗੇ ਆ। ਪੂਰੀਆਂ ਜਿਹੜੀਆਂ ਹੱਡੀਆਂ ਪੂਰੇ ਦਾ ਪੂਰਾ ਜਾਂ ਮੱਝ ਜਾਂ ਸਾਂਭਰ ਜਾਂ ਕੁਛ ਇਹ ਹੋ ਸਕਦਾ ਆ। ਤੇ ਜਿੱਥੋਂ ਪਤਾ ਲੱਗਦਾ ਹੈ ਵੀ ਖਤਰਨਾਕ ਜਿਹੜੇ ਜਾਨਵਰ ਆ ਉਹ ਇਸ ਜੰਗਲ ਦੇ ਵਿੱਚ ਹੈਗੇ ਆ। ਸੋ ਜਦੋਂ ਵੀ ਆਉਣਾ ਸਾਵਧਾਨੀ ਦੇ ਨਾਲ ਆਉਣਾ। ਮੈਂ ਬਾਰ-ਬਾਰ ਇਹ ਵੀਡੀਓ ਦੇ ਵਿੱਚ ਕਹਿੰਦਾ, ਇਕੱਲੇ ਕਦੀ ਨਹੀਂ ਆਉਣਾ। ਜਦੋਂ ਵੀ ਇਦਾਂ ਦੇ ਜੰਗਲ ਦੇ ਵਿੱਚ ਆਉਣਾ ਤੁਹਾਡੇ ਨਾਲ ਸਾਥੀ ਜ਼ਰੂਰ ਹੋਣੇ ਚਾਹੀਦੇ ਆ। ਹੁਣ ਅੱਗੇ ਚੱਲਦੇ ਆ। ਸੋ ਦੋਸਤੋ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਸੀਗਾ ਵੀ ਹੰਟਿੰਗ ਏਰੀਆ ਆ ਗਿਆ ਆ, ਲੈਪੜ ਦਾ ਏਰੀਆ ਆ ਗਿਆ ਆ। ਸੋ ਉਹਦੀ ਤੁਹਾਨੂੰ ਮੈਂ ਹੁਣ ਨਿਸ਼ਾਨੀ ਦਿਖਾਉਣ ਲੱਗਾ ਆ। ਤੁਸੀਂ ਆਹ ਆ ਕੇ ਦੇਖ ਸਕਦੇ ਆ, ਇੱਕ ਹਿਰਨ ਜਿਹੜਾ ਆ ਰੀਸੈਂਟਲੀ ਜਿਹੜਾ ਮਾਰ ਕੇ ਖਾਧਾ ਗਿਆ ਸ਼ਿਕਾਰ ਆ, ਤੁਸੀਂ ਦੇਖ ਸਕਦੇ ਆ।
ਤੁਸੀਂ ਦੇਖ ਸਕਦੇ ਆ ਵੀ ਇੱਕ ਲੈਪੜ ਵੱਲੋਂ ਮਾਰ ਕੇ ਜਿਹੜਾ ਆ ਇਹਨੂੰ ਖਾਧਾ ਗਿਆ ਆ। ਤੁਸੀਂ ਦੇਖ ਸਕਦੇ ਆ ਰੀਸੈਂਟਲੀ। ਮੈਂ ਕਿਉਂ ਕਹਿ ਰਿਹਾ ਵੀ ਬਿਲਕੁਲ ਤਾਜ਼ਾ ਆ, ਕਿਉਂਕਿ ਇੱਥੇ ਹੋ ਵੀ ਸਕਦਾ ਹੈ, ਠੀਕ ਹੈ ਨਾ? ਸੋ ਤੁਸੀਂ ਦੇਖ ਰਹੇ ਆ ਬਿਲਕੁਲ ਤਾਜ਼ਾ ਆ, ਬਿਲਕੁਲ ਇੱਕ ਜਾਂ ਦੋ ਦਿਨ ਪੁਰਾਣਾ। ਤੁਸੀਂ ਦੇਖ ਰਹੇ ਆ ਹਿਰਨ ਆ ਇਹ, ਜਿਹਨੂੰ ਆਪਾਂ ਸਾਂਬਰ ਵੀ ਕਹਿ ਦਿੰਦੇ ਹੈ, ਸਾਂਬਰ ਵੀ ਕਹਿ ਦਿੰਦਾ ਇਹਨੂੰ, ਸਾਂਬਰ।
ਆਪਾਂ ਵਧੀਆ ਕਿਹਨੂੰ? ਹਾਂ, ਸਾਂਬਰ, ਸਾਂਬਰ ਕੇ।
ਸੋ ਤੁਸੀਂ ਹੱਡੀਆਂ ਦੇਖ ਸਕਦੇ ਇਹਦੀਆਂ, ਬੋਨਸ ਤੁਸੀਂ ਦੇਖ ਸਕਦੇ ਆ, ਬਿਲਕੁਲ ਤਾਜ਼ੀਆਂ ਆ ਹੱਡੀਆਂ ਜਿਹੜੀਆਂ ਇਹਦੀਆਂ। ਸੋ ਦੋਸਤੋ, ਇਸ ਕਰਕੇ ਜਦੋਂ ਵੀ ਤੁਸੀਂ ਆਉਣਾ ਆ, ਪੂਰਾ ਡੇਂਜਰਸ ਇਲਾਕਾ ਆ, ਪੂਰੇ ਧਿਆਨ ਦੇ ਨਾਲ ਆਉਣਾ ਤੇ ਇਕੱਲਿਆਂ ਨੇ ਨਹੀਂ ਆਉਣਾ। ਦੋਸਤੋ, ਤੁਹਾਨੂੰ ਮੈਂ ਲਾਗਿਓ ਵੀ ਦਿਖਾ ਦਿੰਦਾ ਆ, ਕਿਉਂਕਿ ਹੋ ਸਕਦਾ ਮੇਰੇ ਵੀਰਾਂ ਭਰਾਵਾਂ ਨੇ ਕਿਸੇ ਨੇ ਨਾ ਦੇਖਿਆ ਹੋਵੇ। Prosper, can you hold the for me pic? ਸੋ ਆਪਣਾ ਸਾਥੀ ਪ੍ਰੋਸਪਰ ਜਿਹੜਾ ਆ ਉਹ ਤੁਹਾਨੂੰ ਚੱਕ ਕੇ ਦਿਖਾਊਗਾ। ਹੁਣ ਆਪਾਂ ਤੁਹਾਨੂੰ ਲਾਗਿਓਂ ਦਿਖਾਉਨੇ ਆ, ਹੋ ਸਕਦਾ ਕਿਸੇ ਨੇ ਨਾ ਦੇਖਿਆ ਹੋਵੇ। ਸੋ ਇਹ Nature ਆ ਦੋਸਤੋ, Nature ਦੇ ਵਿੱਚ ਕੁਝ ਵੀ ਹੋ ਸਕਦਾ ਆ। ਤੁਸੀਂ ਦੇਖ ਸਕਦੇ ਆ ਤਾਜ਼ਾ ਤਾਜ਼ਾ ਜਿਹੜਾ ਇਹਦਾ ਸ਼ਿਕਾਰ ਕੀਤਾ ਆ। ਸਾਨੂੰ ਵੀ ਉਦੋਂ ਪਤਾ ਲੱਗਾ ਜਦੋਂ ਅਸੀਂ ਗਿੱਦਾਂ ਦੇਖੀਆਂ ਇਹਦੇ ਆਲੇ ਦੁਆਲੇ, ਤੇ ਜਦੋਂ ਅਸੀਂ ਆਏ ਉਹ ਗਿੱਦਾਂ ਜਿਹੜੀਆਂ ਉੱਡ ਕੇ ਚਲੀਆਂ ਗਈਆਂ। ਸੋ ਤੁਸੀਂ ਹੋ ਸਕਦਾ ਕਿਸੇ ਨੇ ਨਾ ਦੇਖਿਆ ਹੋਵੇ ਲਾਗਿਓ, ਸੋ ਇਸ ਕਰਕੇ ਆਪਾਂ ਤੁਹਾਨੂੰ ਲਾਗਿਓਂ ਦਿਖਾ ਦਿੰਨੇ ਆ ਹਿਰਨ ਆ, ਤੁਸੀਂ ਦੇਖ ਸਕਦੇ ਆ। ਸੋ ਜਦੋਂ ਵੀ ਆਉਣਾ ਹੈ ਦੋਸਤੋ ਇਦਾਂ ਦੀ ਜਗ੍ਹਾ ਤੇ, ਡੇਂਜਰਸ ਏਰੀਆ ਹੈ ਇਹ। ਹੋ ਸਕਦਾ ਹੁਣ ਵੀ ਲੈਪੜ ਜਿਹੜਾ ਆ ਉਹ ਇਹਦੇ ਪਿੱਛੇ ਇਹਦੇ ਮਗਰ ਆ ਸਕਦਾ, ਇੱਥੇ ਹੋ ਸਕਦਾ ਲਾਗੇ ਕਿਤੇ ਹੋ ਸਕਦਾ ਆ, ਪਰ ਤੁਸੀਂ ਧਿਆਨ ਨਾਲ ਆਉਣਾ ਜਦੋਂ ਵੀ ਆਉਣਾ, ਨਾਲ ਚਾਰ ਪੰਜ ਜਣੇ ਹੋਣੇ ਚਾਹੀਦੇ ਆ। ਸੋ ਤੁਸੀਂ ਦੇਖ ਰਹੇ ਆ। ਸੋ ਹੁਣ ਆਪਾਂ ਅੱਗੇ ਚੱਲਦੇ ਆ, ਆਪਾਂ ਹੁਣ ਦੇਖਦੇ ਆ ਜਾ ਕੇ ਵੀ ਬਾਬਾ ਜੀ ਉੱਥੇ ਜਿਹੜੇ ਬਜ਼ੁਰਗ ਆ ਉਹ ਉੱਥੇ ਹੈਗੇ ਆ ਜਾਂ ਨਹੀਂ। ਇਹ ਹੁਣ ਜਾ ਕੇ ਪਤਾ ਲੱਗੂਗਾ, ਕਿਉਂਕਿ ਕੋਈ ਸਾਧਨ ਤਾਂ ਹੈ ਨਹੀਂ ਸੀ ਆਪਣੇ ਕੋਲ ਪਤਾ ਕਰਨ ਦਾ ਵੀ ਉੱਥੇ ਹੈਗੇ ਆ ਜਾਂ ਨਹੀਂ ਹੈਗੇ। ਇਹ ਹੁਣ ਇਹ ਤਾਂ ਜਾ ਕੇ ਪਤਾ ਲੱਗੂਗਾ, ਜਾਂਦੇ ਅੱਗੇ। ਸੋ ਦੋਸਤੋ, ਹੁਣ ਆਪਾਂ ਤੁਹਾਨੂੰ ਇੱਕ ਜੰਗਲੀ ਜਾਨਵਰ ਦਿਖਾਉਂਦੇ ਆ। ਆਮ ਤੌਰ ਤੇ ਪਿੰਡਾਂ 'ਚ ਵੀ ਦੇਖਣ ਨੂੰ ਮਿਲਦਾ, ਆਪਾਂ ਗਿੱਧ ਕਹਿ ਦਿੰਦੇ ਆ, ਕੋਈ ਇੱਲ ਕਹਿ ਦਿੰਦਾ ਆ, ਹੱਡਾ ਰੋੜੀ ਤੇ ਵੀ ਦੇਖਣ ਨੂੰ ਮਿਲਦਾ, ਪਰ ਇਹ ਜੰਗਲੀ ਆ, ਜੰਗਲੀ ਆ ਤੇ ਵੱਡਾ ਵੀ ਆ। ਤੁਹਾਨੂੰ ਆਪਾਂ ਜ਼ੂਮ ਕਰਕੇ ਦਿਖਾਉਂਦੇ ਆ ਹੁਣ। ਸੋ ਦੋਸਤੋ, ਜਿਹੜੇ ਗਿੱਧ ਆ ਅੱਧੇ ਕੁ ਉੱਡ ਗਏ ਆ, ਤੁਹਾਨੂੰ ਜ਼ੂਮ ਕਰਕੇ ਮੈਂ ਦਿਖਾ ਰਿਹਾ। ਬਹੁਤ ਹੀ ਵੱਡਾ ਗਿੱਧ ਆ ਇਹ, ਆਮ ਗਿੱਧ ਨਾਲੋਂ ਬਹੁਤ ਵੱਡਾ ਆ। ਸੋ ਦੋਸਤੋ, ਆਪਾਂ ਆ ਗਏ ਆ ਜਿੱਥੇ ਆਉਣਾ ਸੀ, ਜਿੱਥੇ ਉਹ ਬਜ਼ੁਰਗ ਰਹਿੰਦੇ ਆ, ਉਹਨਾਂ ਦੀ ਆਪਾਂ ਜਿਹੜੀ ਗੁਫਾ ਆ, ਜਿਹੜੀ ਉਹਨਾਂ ਨੇ ਹੱਟ ਬਣਾਈ ਹੋਈ ਆ। ਇਦਾਂ ਦਾ ਦਰਵਾਜ਼ਾ ਦੇਖੋ ਲੱਕੜ ਦਾ, ਉਹਨਾਂ ਨੇ ਆਪ ਹੀ ਸਾਰਾ ਤਿਆਰ ਕੀਤਾ ਹੋਇਆ ਦੋਸਤੋ। ਸੋ ਅੰਦਰ ਆਪਾਂ ਚੱਲਦੇ ਆ, ਅੰਦਰ ਜਾ ਕੇ ਗੱਲਬਾਤ ਕਰਦੇ ਆ। ਸੋ ਆਹ ਆ ਦੋਸਤੋ ਬਾਬਾ ਜੀ ਦੀ ਉਹ ਕੁਟੀਆ, ਬਾਬਾ ਜੀ ਦਾ ਉਹ ਏਰੀਆ ਬਜ਼ੁਰਗਾਂ ਦਾ ਜਿੱਥੇ ਉਹ ਰਹਿੰਦੇ ਆ।
ਸੋ ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਜਿਹੜੇ ਭਾਜੀ ਉਹਨਾਂ ਤੋਂ ਆਪਾਂ ਪੁੱਛ ਰਹੇ ਸੀਗੇ, ਉਹਨਾਂ ਨੇ ਦੱਸਿਆ ਵੀ ਬਾਬਾ ਜੀ ਇੱਥੇ ਨਹੀਂ ਹੈਗੇ। ਪਹਿਲਾਂ ਵੀ ਤੁਹਾਨੂੰ ਆਪਾਂ ਦੱਸਿਆ ਆ। ਤੇ ਇਸ ਜਗ੍ਹਾ ਤੇ ਉਹ ਰਹਿੰਦੇ ਆ। ਤੁਸੀਂ ਆ ਦੇਖ ਸਕਦੇ ਉਹਨਾਂ ਨੇ ਬਣਾਈ ਹੋਈ ਆ ਹੱਟ। ਅਗਰ ਕੋਈ ਉਹਨਾਂ ਨੂੰ ਮਿਲਣ ਵਾਸਤੇ ਆਉਂਦਾ ਆ ਤੇ ਆ ਜਿਹੜੀ ਉਹਨਾਂ ਨੇ ਹੱਟ ਬਣਾਈ ਆ, ਇੱਥੇ ਉਹਨਾਂ ਨੇ ਰਹਿਣ ਦਾ ਵੀ ਪ੍ਰਬੰਧ ਕੀਤਾ ਅਗਰ ਕੋਈ ਉਹਨਾਂ ਨੂੰ ਮਿਲਣ ਵਾਸਤੇ ਆਉਂਦਾ ਆ। ਇਹ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਜਿਹੜੀ ਆ ਤਿਆਰ ਕੀਤੀ ਹੋਈ ਆ। ਇੱਥੇ ਉਹ ਖਾਣਾ ਪਾਣੀ ਬਣਾਉਂਦੇ ਆ ਇਸ ਜਗ੍ਹਾ ਤੇ, ਇਸ ਜਗ੍ਹਾ ਤੇ ਬਣਾਉਂਦੇ ਆ। ਦੇਖੋ ਕਿੱਦਾਂ ਤਿਆਰ ਕੀਤੀ ਹੋਈ ਆ। ਇਸ ਜਗ੍ਹਾ ਤੇ ਉਹ ਆਪਣਾ ਖਾਣਾ ਪਾਣੀ ਜਿਹੜਾ ਬਣਾਉਂਦੇ ਆ। ਸੋ ਜਿੱਥੇ ਉਹ ਰਹਿੰਦੇ ਆ, ਤੁਹਾਨੂੰ ਉਹ ਜਗ੍ਹਾ ਵੀ ਆਪਾਂ ਦਿਖਾਉਣੇ ਆ ਜਿੱਥੋਂ ਜਿੱਥੇ ਉਹ ਜਾਨਵਰਾਂ ਤੋਂ ਬਚਣ ਦੇ ਲਈ ਰਹਿੰਦੇ ਆ, ਉਹ ਆਪਾਂ ਤੁਹਾਨੂੰ ਏਰੀਆ ਦਿਖਾਉਂਦੇ ਆ। ਕੁਛ ਇਹਨਾਂ ਨੇ ਬਾਹਰ ਖੇਤੀ ਵਾਸਤੇ ਏਰੀਆ, ਕੁਛ ਆਪਣਾ ਲਾਉਣ ਲਾਉਣ ਵਾਸਤੇ ਸਬਜ਼ੀਆਂ ਵਗੈਰਾ ਕੁਛ ਲਾਉਣ ਵਾਸਤੇ ਉਹ ਏਰੀਆ ਬਣਾਇਆ ਹੋਇਆ। ਤੇ ਜਿੱਥੇ ਹੁਣ ਬਾਬਾ ਜੀ ਰਹਿੰਦੇ ਆ, ਸਾਨੂੰ ਪਤਾ ਲੱਗਾ ਜਦੋਂ ਸਾਡੀ ਨਿਗਾਹ ਪਈ ਉੱਪਰ, ਭਾਜੀ ਉਹਨਾਂ ਨੇ ਵੀ ਸਾਨੂੰ ਦੱਸਿਆ ਕਿ ਬਾਬਾ ਜੀ ਨੇ ਆਹ ਹੱਟ ਜਿਹੜੀ ਆ ਉੱਪਰ ਬਣਾਈ ਹੋਈ ਆ ਜਾਨਵਰਾਂ ਤੋਂ ਬਚਣ ਵਾਸਤੇ। ਸੋ ਇੱਥੋਂ ਵੀ ਸਾਨੂੰ ਪਤਾ ਲੱਗਦਾ ਆ, ਅੰਦਾਜ਼ਾ ਹੋ ਜਾਂਦਾ ਆ ਸਾਨੂੰ ਵੀ ਜਿਹੜੀ ਇਹ ਜਗ੍ਹਾ ਆ ਜਿੱਥੇ ਇਹ ਰਹਿੰਦੇ ਆ ਬਾਬਾ ਜੀ, ਉਹ ਕਿੰਨੀ ਖਤਰਨਾਕ ਹੈ। ਤੁਸੀਂ ਉੱਪਰ ਦੇਖ ਹੀ ਰਹੇ ਆ, ਤੁਹਾਨੂੰ ਜ਼ੂਮ ਕਰਕੇ ਦਿਖਾ ਰਹੇ ਆ। ਹੱਟ ਜਿਹੜੀ ਆ ਬਾਬਾ ਜੀ ਨੇ ਉੱਪਰ ਬਣਾਈ ਹੋਈ ਆ। ਸੋ ਇਹ ਤੋਂ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਆ ਵੀ ਜਾਨਵਰਾਂ ਦਾ ਕਿੰਨਾ ਖਤਰਾ ਇੱਥੇ, ਲੈਪੜ ਵਗੈਰਾ, ਜੰਗਲੀ ਸੂਰ, ਹੋਰ ਵੀ ਕਈ ਜਾਨਵਰ। ਇਸ ਕਰਕੇ ਬਾਬਾ ਜੀ ਜਿਹੜੇ ਆ ਉਹ ਉੱਪਰ ਹੱਟ ਦੇ ਵਿੱਚ ਰਹਿੰਦੇ ਆ। ਇੱਕ ਹੋਰ ਜਗ੍ਹਾ ਸਾਨੂੰ ਦੱਸੀ ਭਾਜੀ ਉਹਨਾਂ ਨੇ, ਜਿਨ੍ਹਾਂ ਨਾਲ ਆਪਾਂ ਗੱਲ ਕਰ ਰਹੇ ਸੀਗੇ। ਇੱਕ ਉਹਨਾਂ ਨੇ ਇੱਥੇ ਪੀਂਘ ਬਣਾਈ ਹੋਈ ਆ ਤੇ ਇੱਕ ਆ ਜਿਹੜੀ ਬੇਰੀ ਆ, ਬੇਰੀ ਦੇ ਉੱਤੇ ਉਹਨਾਂ ਨੇ ਇੱਕ ਸਟੈਂਡ ਟਾਈਪ ਜਿਹਦਾ ਮੰਜਾ ਬਣਿਆ ਹੁੰਦਾ ਆ, ਉਸ ਟਾਈਪ ਦੀ ਇੱਕ ਚੀਜ਼ ਬਣਾਈ ਹੋਈ ਆ। ਮੇਰੇ ਖਿਆਲ ਨਾਲ ਸ਼ਾਇਦ ਆਪ ਉੱਥੇ ਬਹਿੰਦੇ ਹੋਣਗੇ ਜਾਨਵਰਾਂ ਤੋਂ ਬਚਣ ਲਈ, ਕਿਸੇ ਟਾਈਮ ਬਹਿ ਜਾਂਦੇ ਹੋਣਗੇ ਇਸ ਜਗ੍ਹਾ ਤੇ। ਸੋ ਇਹ ਦੋਸਤੋ ਏਰੀਆ ਆ। ਸਾਨੂੰ ਅਫਸੋਸ ਆ ਵੀ ਅਸੀਂ ਬਾਬਾ ਜੀ ਨੂੰ ਤੁਹਾਨੂੰ ਮਿਲਾ ਨਹੀਂ ਸਕੇ, ਕਿਉਂਕਿ ਸਾਨੂੰ ਵੀ ਪਤਾ ਨਹੀਂ ਸੀ ਵੀ ਉਹ ਸਾਨੂੰ ਇੱਥੇ ਮਿਲਣਗੇ ਕਿ ਨਹੀਂ ਮਿਲਣਗੇ। ਤੁਸੀਂ ਦੇਖ ਰਹੀ ਆ ਸਾਡੇ ਹਾਲਾਤ ਕੀ ਬਣੇ ਹੋਏ ਆ, ਬਹੁਤ ਲੰਮਾ ਟਰੈਕ ਸੀਗਾ। ਸੋ ਸਾਨੂੰ ਅਫਸੋਸ ਆ ਤੁਹਾਨੂੰ ਅਸੀਂ ਮਿਲਾ ਨਹੀਂ ਸਕੇ, ਪਰ ਸਾਨੂੰ ਇਹ ਸੀਗਾ ਵੀ ਮਿਲਣ ਚਾਹੇ ਨਾ ਮਿਲਣ, ਪਰ ਤੁਹਾਨੂੰ ਆਪਾਂ ਉਹਨਾਂ ਦੀ ਉਹ ਜਿਹੜੀ ਜਗ੍ਹਾ ਆ, ਜਿਸ ਜਗ੍ਹਾ ਦੇ ਵਿੱਚ ਉਹ ਇਕੱਲੇ ਰਹਿੰਦੇ ਆ ਤੇ ਸਰਵਾਈਵ ਕਰ ਰਹੇ ਆ ਇਸ ਜੰਗਲ ਦੇ ਵਿੱਚ, ਜਿੱਥੇ ਇੱਕ ਜਵਾਨ ਬੰਦੇ ਦਾ ਆਉਣਾ ਵੀ ਔਖਾ ਹੈ। ਤੁਸੀਂ ਦੇਖ ਹੀ ਰਹੇ ਆ ਮੇਰੇ ਕਿੱਦਾਂ ਸਾਹ ਫੁੱਲ ਗਏ ਆ। ਉਸ ਜਗ੍ਹਾ ਤੇ ਉਹ ਬਜ਼ੁਰਗ ਕਿਸ ਤਰੀਕੇ ਨਾਲ ਰਹਿ ਰਿਹਾ, ਕਿੱਦਾਂ ਸਰਵਾਈਵ ਕਰ ਰਿਹਾ, ਮੈਂ ਚਾਹੁੰਦਾ ਸੀ ਵੀ ਤੁਹਾਨੂੰ ਉਹ ਜਗ੍ਹਾ ਦਿਖਾਈ ਜਾਵੇ। ਸੋ ਤੁਸੀਂ ਆਲੇ ਦੁਆਲੇ ਵੀ ਇੱਕ ਵਾਰੀ ਭਾਜੀ ਕੈਮਰਾ ਮਾਰ ਦਿਓ। ਆਲੇ ਦੁਆਲੇ ਪੂਰਾ ਇੱਕਦਮ ਜੰਗਲ, ਆਲੇ ਦੁਆਲੇ ਪੂਰਾ ਪਹਾੜੀ ਪਹਾੜੀਆਂ ਪਹਾੜੀਆਂ ਤੇ ਪਹਾੜੀਆਂ ਦੇ ਬਿਲਕੁਲ ਵਿਚਕਾਰ ਗੱਭੇ ਜਿਹੜੀ ਹੱਟ ਆ ਬਾਬਾ ਜੀ ਦੀ, ਉਹਨਾਂ ਦੀ ਬਜ਼ੁਰਗਾਂ ਦੀ ਉਹ ਬਣੀ ਹੋਈ ਆ। ਸਾਨੂੰ ਅਫਸੋਸ ਆ ਵੀ ਅਸੀਂ ਉਹਨਾਂ ਨੂੰ ਤੁਹਾਨੂੰ ਮਿਲਾ ਨਹੀਂ ਸਕੇ, ਉਹਨਾਂ ਦੇ ਨਾਲ ਗੱਲਬਾਤ ਨਹੀਂ ਕਰ ਸਕੇ। ਉਹ ਅੰਦਰ ਆਪਾਂ ਆ ਗਏ ਆ। ਅੰਦਰ ਆਉਣ ਤੋਂ ਬਾਅਦ ਹੀ ਸਾਨੂੰ ਪਤਾ ਲੱਗਾ ਵੀ ਜਿਹੜੇ ਬਾਬਾ ਜੀ ਇੱਥੇ ਰਹਿੰਦੇ ਆ ਉਹ ਇੱਥੇ ਨਹੀਂ ਹੈਗੇ। ਸੋ ਸਾਨੂੰ ਵੀ ਉਮੀਦ ਸੀਗੀ ਵੀ ਸਾਨੂੰ ਬਾਬਾ ਜੀ ਆ ਜਿਹੜੇ ਉਹ ਮਿਲਣਗੇ, ਬਜ਼ੁਰਗ ਜਿਹੜੇ ਆ ਮਿਲਣਗੇ, ਪਰ ਭਾਜੀ ਹੁਣਾਂ ਨੇ ਦੱਸਿਆ ਵੀ ਜਿੱਦਾਂ ਉਹ ਕਿਸੇ ਟਾਈਮ ਚਲੇ ਜਾਂਦੇ ਆ। ਪਹਿਲਾਂ ਵੀ ਸਾਨੂੰ ਕਈਆਂ ਨੇ ਦੱਸਿਆ ਇਸ ਰਸਤੇ ਦੇ ਵਿੱਚ ਵੀ ਮੁਸ਼ਕਲ ਹੀ ਆ ਤੁਹਾਨੂੰ ਮਿਲਣ, ਕਿਉਂਕਿ ਬਾਬਾ ਜੀ ਜਿਹੜੇ ਆ ਉਹ ਬਜ਼ੁਰਗ ਆ, ਉਹ ਚਲੇ ਜਾਂਦੇ ਆ।
ਦੋ ਚਾਰ ਦਿਨ ਵਾਸਤੇ ਜਾਂ ਪੰਜ ਪੰਜ ਛੇ ਦਿਨ ਵਾਸਤੇ ਉਹ ਚਲੇ ਜਾਂਦੇ ਆ। ਸੋ ਆਪਾਂ ਨੂੰ ਨਹੀਂ ਮਿਲੇ। ਸੋ ਉਹਨਾਂ ਦਾ ਜਿਹੜਾ ਜਿਹੜੀ ਉਹਨਾਂ ਦੀ ਹੱਟ ਆ, ਜਿਹੜੀ ਉੱਥੇ ਜਿਹੜੇ ਜਿੱਥੇ ਉਹ ਰਹਿੰਦੇ ਆ, ਉਹ ਆਪਾਂ ਤੁਹਾਨੂੰ ਜਗ੍ਹਾ ਦਿਖਾ ਦਿੰਦੇ ਆ।
ਹੋਰ ਮੇਰਾ ਭਰਾ।
ਇਹ ਨਹੀਂ ਜਾਣਦਾ ਸਰ, ਇਹ ਅੱਬੇ ਨਵਾਂ ਆਇਆ ਮੁੰਡਾ, ਇਹ ਮੁੰਡਾ ਨਹੀਂ ਜਾਣਦਾ।
ਸੋ ਬਾਬਾ ਜੀ ਇਸ ਜਗ੍ਹਾ ਤੇ ਦੋਸਤੋ ਰਹਿੰਦੇ ਆ, ਤੁਹਾਨੂੰ ਆਪਾਂ ਦਿਖਾ ਦਿੰਦੇ ਆ ਜਿਹੜੀ ਉਹਨਾਂ ਦੀ ਹੱਟ ਆ, ਜਿਹੜੀ ਉਹਨਾਂ ਨੇ ਬਣਾਈ ਹੋਈ ਆ। ਸੋ ਦੋਸਤੋ, ਹੁਣ ਆਪਾਂ ਆ ਗਏ ਆ ਅੱਗੇ। ਹੁਣ ਆਪਾਂ ਬਾਬਾ ਜੀ ਦੀ ਗੁਫਾ ਲੱਭ ਲੱਭ ਰਹੇ ਆ। ਤੁਹਾਨੂੰ ਆਪਾਂ ਉਹਨਾਂ ਦੀ ਹੱਟ ਤੇ ਉਹਨਾਂ ਦੀ ਜਿਹੜੀ ਦਰਖਤ ਤੇ ਹੱਟ ਬਣੀ ਤੇ ਥੱਲੇ ਬਣਾਈ, ਉਹ ਤਾਂ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਸ਼ੋਅ ਕਰ ਦਿੱਤੀ ਤੁਹਾਨੂੰ। ਹੁਣ ਆਪਾਂ ਉਹਨਾਂ ਦੀ ਜਿਹੜੀ ਗੁਫਾ ਆ ਉਹ ਲੱਭ ਰਹੇ ਆ। ਸੋ ਇਹ ਵੀ ਉਹਨਾਂ ਤੋਂ ਪਤਾ ਲੱਗਾ ਸੀਗਾ, ਲੋਕਲ ਜਿਹੜੇ ਬੰਦੇ ਆ ਇੱਕਾ ਦੁੱਕਾ ਜਿਹੜੇ ਆਪਾਂ ਨੂੰ ਰਸਤੇ 'ਚ ਮਿਲੇ ਸੀਗੇ, ਉਹਨਾਂ ਨੇ ਇਹ ਕਿਹਾ ਸੀਗਾ ਵੀ ਜਿਹੜੀ ਖੱਡ ਆ, ਉਹ ਜਿਹੜੀ ਉਹਨਾਂ ਦੀ ਗੁਫਾ ਆ, ਉਹ ਢੱਠ ਗਈ ਸੀ। ਸੋ ਆਪਾਂ ਕੋਸ਼ਿਸ਼ ਕਰਾਂਗੇ ਜਿਹੜੀ ਉਹ ਗੁਫਾ ਉਹਨਾਂ ਦੀ ਢੱਠ ਗਈ ਹੈ, ਜਿਹਦੇ 'ਚ ਉਹ ਰਹਿੰਦੇ ਹੁੰਦੇ ਸੀਗੇ, ਉਹ ਵੀ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਢੱਠ ਵੀ ਗਈ ਹੋਊਗੀ ਤਾਂ ਵੀ ਆਪਾਂ ਤੁਹਾਨੂੰ ਦਿਖਾਉਣ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ ਉਹ ਜਿਹੜੀ ਗੁਫਾ ਆ। ਹੁਣ ਆਪਾਂ ਅੱਗੇ ਚੱਲਦੇ ਹਾਂ, ਆਪਾਂ ਨੂੰ ਜਰਾ ਉੱਪਰ ਚੜ੍ਹਨਾ ਪੈਣਾ, ਤੁਸੀਂ ਦੇਖ ਰਹੇ ਆ। ਸੋ ਹੁਣ ਆਪਾਂ ਅੱਗੇ ਚੱਲਦੇ ਹਾਂ। ਸੋ ਦੋਸਤੋ, ਆਪਾਂ ਨੂੰ ਜਿੱਦਾਂ ਕਿ ਲੋਕਲ ਬੰਦੇ ਕੋਲੇ ਪਤਾ ਲੱਗਾ, ਉਹ ਕਹਿੰਦੇ ਵੀ ਆਹ ਆ ਉਹ ਗੁਫਾ ਜਿਹੜੀ ਕਿ ਢਹਿ ਚੁੱਕੀ ਆ। ਪਹਿਲਾਂ ਇੱਥੇ ਰਹਿੰਦੇ ਹੁੰਦੇ ਸੀਗੇ, ਥੋੜਾ ਟਾਈਮ ਇੱਥੇ ਗੁਜ਼ਾਰ ਕੇ ਫਿਰ ਉਹ ਆਪਣੀ ਜਿਹੜੀ ਝੋਪੜੀ ਬਣੀ ਹੋਈ ਆ, ਜਿਹੜੀ ਉਹਨਾਂ ਨੇ ਉੱਪਰ ਬਣਾਈ ਹੋਈ ਆ, ਉਹ ਉੱਥੇ ਚਲੇ ਜਾਂਦੇ ਸੀਗੇ। ਸੋ ਪਤਾ ਲੱਗਾ ਵੀ ਇਹੀ ਉਹ ਗੁਫਾ ਆ, ਪਰ ਹੁਣ ਢੱਠ ਚੁੱਕੀ ਆ। ਇਹ ਤੁਹਾਨੂੰ ਆਪਾਂ ਦਿਖਾਉਂਦੇ ਆ।
ਸੋ ਦੋਸਤੋ, ਇਹ ਉਹ ਗੁਫਾ ਆ। ਅੱਗੇ ਸਾਨੂੰ ਜਦੋਂ ਅਸੀਂ ਥੱਲੇ ਜਾ ਰਹੇ ਸੀ ਨੀਚੇ, ਤਾਂ ਸਾਨੂੰ ਹਿਮਾਚਲੀ ਮਿਲੇ ਸੀਗੇ ਲੋਕ, ਜਿਹੜੇ ਕਿ ਇੱਥੇ ਘਾਹ ਫੂਸ ਵਗੈਰਾ ਕੱਟ ਕੇ ਉਹਨੂੰ ਵੇਚਦੇ ਆ। ਉਹਨਾਂ ਦੇ ਕੋਲੋਂ ਮੈਨੂੰ ਪਤਾ ਲੱਗਾ, ਉਹ ਦੱਸ ਰਹੇ ਕਿ ਵੀ ਇਹ ਗੁਫਾ ਹੋ ਸਕਦੀ ਹੈ ਬਾਬਾ ਜੀ ਦੀ, ਕਿਉਂਕਿ ਇਹੀ ਗੁਫਾ ਸੀ ਜਿਹੜੀ ਵਧੀਆ ਤਰੀਕੇ ਨਾਲ ਬਣੀ ਹੋਈ ਸੀ, ਪਰ ਬਾਰਿਸ਼ ਆਉਣ ਕਰਕੇ ਇਹ ਜੋ ਗੁਫਾ ਆ, ਇਹ ਜੋ ਏਰੀਆ, ਇਹ ਟੁੱਟ ਗਿਆ ਸੀ। ਜਿਹੜੀ ਢਿੱਗ ਸੀਗੀ ਉਹ ਥੱਲੇ ਡਿੱਗ ਗਈ ਸੀਗੀ। ਹੁਣ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ ਆ। ਇਹ ਪੱਕਾ ਮੈਂ ਕਹਿ ਨਹੀਂ ਸਕਦਾ ਵੀ ਇਹੀ ਉਹ ਗੁਫਾ ਜਿੱਥੇ ਉਹ ਬਜ਼ੁਰਗ ਜਿਹੜੇ ਬਾਬਾ ਜੀ ਆ ਉਹ ਆ ਕੇ ਰਹਿੰਦੇ ਹੋਣਗੇ ਜਾਂ ਆਪਣੀ ਕੋਈ ਭਜਨ ਬੰਦਗੀ ਕਰਦੇ ਹੋਣਗੇ, ਪਰ ਦੇਖ ਕੇ ਤਾਂ ਇਹੀ ਲੱਗਦਾ ਵੀ ਇਹੀ ਉਹ ਗੁਫਾ ਹੋ ਸਕਦੀ ਹੈ। ਬਾਕੀ ਪੱਕੇ ਤੌਰ 'ਤੇ ਤਾਂ ਬਾਬਾ ਜੀ ਹੀ, ਉਹ ਬਜ਼ੁਰਗ ਹੀ ਸਾਨੂੰ ਕਨਫਰਮ ਕਰ ਸਕਦੇ ਸੀਗੇ, ਕਿਉਂਕਿ ਜਦੋਂ ਨੀਚੇ ਆਏ ਤਾਂ ਨੀਚੇ ਆਉਣ ਤੋਂ ਬਾਅਦ ਇਹੀ ਗੁਫਾ ਜਿਹੜੀ ਆ, ਇਹੀ ਜੋ ਏਰੀਆ ਮੈਨੂੰ ਨਜ਼ਰ ਆਇਆ, ਜਿਹੜਾ ਕਿ ਉਸ ਟਾਈਪ ਦਾ ਲੱਗ ਰਿਹਾ ਸੀ। ਸੋ ਤੁਸੀਂ ਦੇਖ ਸਕਦੇ ਆ।
So guys, with my guy over there, gonna end the video over here, guys.
ਸੋ ਦੋਸਤੋ, ਹੁਣ ਕਰਦੇ ਹਾਂ ਵੀਡੀਓ the and. ਸੋ ਤੁਸੀਂ ਅੱਜ ਦੇਖਿਆ ਬਜ਼ੁਰਗਾਂ ਨੂੰ, ਬਜ਼ੁਰਗਾਂ ਦੀ ਜਗ੍ਹਾ ਦੇਖੀ ਜਿੱਥੇ ਉਹ ਕਾਫੀ ਲੰਮੇ ਸਮੇਂ ਤੋਂ ਰਹਿ ਰਹੇ ਆ। ਆਪਾਂ ਤੁਹਾਨੂੰ ਉਹਨਾਂ ਦੀ ਗੁਫਾ ਵੀ ਦਿਖਾਈ ਆ ਜਿਹੜੀ ਕਿ ਢੱਠ ਚੁੱਕੀ ਆ। ਸੋ ਸੈਡ ਆਪਾਂ ਇਸ ਕਰਕੇ ਸੈਡ ਹਾਂ ਕਿਉਂਕਿ ਆਪਾਂ ਤੁਹਾਨੂੰ ਉਹਨਾਂ ਦੇ ਨਾਲ ਮਿਲਾ ਨਹੀਂ ਸਕੇ, ਉਹਨਾਂ ਦੀ ਇੰਟਰਵਿਊ ਨਹੀਂ ਲੈ ਸਕੇ ਆਪਾਂ, ਪਰ ਕਮ ਸੇ ਕਮ ਆਪਾਂ ਉਹਨਾਂ ਦੀ ਜਗ੍ਹਾ ਤਾਂ ਤੁਹਾਨੂੰ ਦਿਖਾਈ ਜਿੱਥੋਂ ਕਿ ਇਹ ਸਾਬਤ ਹੁੰਦਾ ਕਿ ਉਹ ਇੱਥੇ ਕਾਫੀ ਲੰਮੇ ਸਮੇਂ ਤੋਂ ਰਹਿ ਰਹੇ ਆ। ਸੋ ਹੁਣ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।